ਬਸ ਪਤਾ ਨਹੀਂ ਮਾਲਕ, ਮਾ ਇਹ ਹੈ ਵੀ ਪਤਾ ਨਹੀਂ ਕਿੱਥੇ ਰਹਿ ਗਏ ਅਸੀਂ ਲੋਕ। ਮ- ਇਹ ਮਹਿਸੂਸ ਹੋ ਰਿਹਾ ਵੀ ਉਹ ਬੱਚੇ ਕਿਵੇਂ ਨਿਕਲੇ ਹੋਣੇ ਆ ਇੱਥੋਂ। ਆਹ, ਅਸੀਂ ਆਪਣੇ ਬੱਚਿਆਂ ਨੂੰ ਇੰਨਾ ਸੁੱਖ ਦਿੰਨੇ ਆ, ਇੰਨਾ ਕਰਦੇ, ਉਹ ਛੋਟੇ ਛੋਟੇ ਬੱਚੇ ਕਿਵੇਂ ਨਿਕਲੇ ਹੋਣੇ ਆ ਇੱਥੋਂ। ਮਾਤਾ ਗੁਜਰੀ ਕਿਵੇਂ ਬੱਚਿਆਂ ਨੂੰ ਲੈ ਕੇ ਆਏ ਹੋਣੇ, ਸਾਨੂੰ ਆਪ ਨੂੰ ਮਤਲਬ ਮਹਿਸੂਸ ਹੋ ਰਿਹਾ ਅੱਜ ਵੀ ਬਹੁਤ ਔਖੇ ਲੈ ਕੇ ਆਏ ਹੋਣੇ। ਨਾਲ ਹੀ ਸੀ, ਐ ਹੁਣ ਲੱਗਦਾ ਸੀ ਵੀ ਬਾਂਹ ਖਿੱਚ ਕੇ ਨਾਲ ਲੈ ਕੇ ਜਾਂਦੇ ਪਏ ਆ। ਰਾਤ ਵੀ ਬੈਰਾਗ 'ਚ ਨਿਕਲੀ, ਸਵੇਰ ਦੇ ਫੇਰ ਅਸੀਂ ਬੈਰਾਗ 'ਚ ਵੀ ਮਾਲਕਾ ਤੂੰ ਆਪਣੇ ਆਸਰਮਾ ਸਵਾਰ ਕੇ ਸਾਨੂੰ ਇਹ ਜ਼ਿੰਦਗੀ ਦੇ ਕੇ ਗਿਆ ਏ।
ਸਾਹਿਬਜ਼ਾਦਾ ਅਜੀਤ ਸਿੰਘ ਜੀ ਕਿੱਦਾਂ ਉਹਨਾਂ ਨਾਲ ਮੁਗਲ ਫੌਜਾਂ ਨਾਲ ਲੜ ਰਹੇ ਆ, ਕਿੱਦਾਂ ਉਹ ਜਿਹੜਾ ਹੈ ਉਹ ਪਹਾੜੀ ਰਾਜਿਆਂ ਨੇ ਜਿਨ੍ਹਾਂ ਨੇ ਆਪਣੀਆਂ ਸੋਹਾਂ ਤੋੜ ਦਿੱਤੀਆਂ ਉਹਨਾਂ ਨਾਲ ਲੜ ਰਹੇ ਆ, ਉਹ ਸਾਰਾ ਇਤਿਹਾਸ ਸਾਰਾ।
ਅਜੀਤ ਸਿੰਘ ਦੀ ਕਿਹੜੇ ਬਹੁਤ ਵੱਡੀ ਉਮਰ ਸੀਗੀ, ਉਹ ਵੀ ਸੋਲਾਂ ਕੁ ਸਾਲ ਦੇ ਸੀ, ਦਾੜੀ ਫੁੱਟੀ ਹੋ ਸੀਗੀ। ਅੱਜ ਸਾਡੇ ਨਿਆਣੇ ਅਸੀਂ ਵੀਹ ਵੀਹ ਸਾਲ ਦੇ ਨੂੰ ਗੋਦੀਆਂ ਚੋਂ ਨਹੀਂ ਕੱਢਦੇ। ਬਾਬਾ ਜ਼ੋਰਾਵਰ ਫਤਿਹ ਸਿੰਘ ਦਾ ਤਾਂ ਸੋਚ ਕੇ ਵੀ ਡਰ ਲੱਗਦਾ ਵੀ ਉਹ ਬੱਚੇ ਇੰਨੇ ਛੋਟੇ, ਇੰਨੀਆਂ ਨੇਰੀਆਂ ਰਾਤਾਂ।
ਮਾਤਾ ਜੀ, ਕੀ ਗੱਲ ਅੱਖਾਂ ਭਰ ਆਈਆਂ?
ਬਸ ਪਤਾ ਨਹੀਂ ਮਾਲਕ, ਮਾ ਇਹ ਹੈ ਵੀ ਪਤਾ ਨਹੀਂ ਕਿੱਥੇ ਰਹਿ ਗਏ ਅਸੀਂ ਲੋਕ। ਮ- ਇਹ ਮਹਿਸੂਸ ਹੋ ਰਿਹਾ ਵੀ ਉਹ ਬੱਚੇ ਕਿਵੇਂ ਨਿਕਲੇ ਹੋਣੇ ਆ ਇੱਥੋਂ। ਆਹ, ਅਸੀਂ ਆਪਣੇ ਬੱਚਿਆਂ ਨੂੰ ਇੰਨਾ ਸੁੱਖ ਦਿੰਨੇ ਆ, ਇੰਨਾ ਕਰਦੇ, ਉਹ ਛੋਟੇ ਛੋਟੇ ਬੱਚੇ ਕਿਵੇਂ ਨਿਕਲੇ ਹੋਣੇ ਆ ਇੱਥੋਂ। ਮਾਤਾ ਗੁਜਰ ਕੌਰ ਕਿਵੇਂ ਇੰਨੇ ਜੰਗਲਾਂ ਚੋਂ ਲੈ ਕੇ ਗਈ ਹੋਊਗੀ। ਅੱਜ ਤਾਂ ਫਿਰ ਵੀ ਬਹੁਤ ਸਾਫ ਸੁਥਰੇ ਰਾਹ ਹੋ ਗਏ, ਉਸ ਟਾਈਮ ਜੰਗਲ, ਕੋਈ ਲਾਈਟ ਕੋਈ ਬੱਤੀ ਨਹੀਂ ਹੋਣੀ ਹੈ। ਇੰਨਾ ਮਹਿਸੂਸ ਸਵੇਰ ਦਾ ਏਦਾਂ ਹੀ ਹੋ ਰਿਹਾ ਹੈ।
ਉਹ ਰਾਤ ਦਾ ਸਮਾਂ ਸੀ, ਕਿਸ ਹਿਸਾਬ ਨਾਲ ਮੀਂਹ ਵਰ ਰਿਹਾ ਸੀਗਾ, ਸਰਸਾ ਨਦੀ ਉਫਾਨ ਤੇ ਸੀ, ਅੱਜ ਤਾਂ ਅਸੀਂ ਪੈਦਲ ਨਿਕਲ ਰਹੇ।
ਹਾਂ, ਪੈਦਲ ਨਿਕਲੇ ਆ। ਉਸ ਟਾਈਮ ਮਾਤਾ ਗੁਜਰੀ ਕਿਵੇਂ ਬੱਚਿਆਂ ਨੂੰ ਲੈ ਕੇ ਆਏ ਹੋਣੇ, ਸਾਨੂੰ ਆਪ ਨੂੰ ਮਤਲਬ ਮਹਿਸੂਸ ਹੋ ਰਿਹਾ ਅੱਜ ਵੀ ਬਹੁਤ ਔਖੇ ਲੈ ਕੇ ਆਏ ਹੋਣੇ। ਫਿਰ ਵੀ ਉਹ ਅਕਾਲ ਪੁਰਖ ਦੀ ਸ਼ਕਤੀ ਸੀ, ਲੈ ਕੇ ਆਏ ਆ। ਕੁੰਮਾ ਮਸ਼ਕੀ ਦੀ ਉਹਦੇ ਤੱਕ ਪਹੁੰਚੇ ਆ, ਉਹ ਅਕਾਲ ਪੁਰਖ ਨਾਲ ਲੈ ਕੇ ਗਏ। ਅੱਜ ਸਾਨੂੰ ਮਹਿਸੂਸ ਹੋ ਰਿਹਾ ਕਿ ਬੱਚੇ ਮਾਤਾ ਗੁਜਰ ਕੌਰ ਸਾਡੇ ਨਾਲ ਸੀਗੇ, ਤਾਂ ਹੀ ਅਸੀਂ ਇੱਥੇ ਤੱਕ ਪਹੁੰਚੇ। ਨਹੀਂ ਨਹੀਂ ਪਹੁੰਚ ਸਕਦੇ, ਜਿਹੜਾ ਐਡਾ ਸੀ ਐਡਾ ਪੈਂਡਾ ਸਫ਼ਰ ਕਰਕੇ ਆਏ ਆ ਤੈ ਉਹ ਨਹੀਂ ਮੁਸ਼ਕਲ ਹੈ ਪੈਦਲ ਜਾ।
ਅੱਜ ਵੀ ਤੁਹਾਨੂੰ ਇਹ ਲੱਗਦਾ ਵੀ ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੋਰਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ ਨਾਲ।
ਨਾਲ ਹੀ ਸੀ, ਹਾਂ ਨਾਲ ਹੀ ਨਾਲ ਹੀ ਸੀ, ਨਾਲ ਹੀ ਸੀ। ਐ ਹੁਣ ਲੱਗਦਾ ਸੀ ਵੀ ਬਾਂਹ ਖਿੱਚ ਕੇ ਨਾਲ ਲੈ ਕੇ ਜਾਂਦੇ ਪਏ ਆ, ਐ ਮਹਿਸੂਸ ਹੋ ਰਿਹਾ ਸੀ। ਸਵੇਰ ਦਾ ਰਾਤ ਦਾ ਅਸੀਂ ਇੱਥੇ ਹੀ ਹੋਈਆਂ, ਮੋਹਾਲੀ ਤੋਂ ਆਏ ਸੀ, ਮਤਲਬ ਪਹਿਲੀ ਵਾਰ ਹੀ ਆਏ ਆ ਇੱਥੇ। ਇੰਨਾ ਚੰਗਾ ਲੱਗਿਆ ਰਾਤ, ਇੱਕ ਬਿੰਦ ਵੀ ਅੱਖ ਨਹੀਂ ਲੱਗੀ। ਰਾਤ ਵੀ ਬੈਰਾਗ 'ਚ ਹੀ ਨਿਕਲੀ, ਸਵੇਰ ਦੇ ਫੇਰ ਅਸੀਂ ਬੈਰਾਗ 'ਚ ਵੀ ਮਾਲਕਾ ਤੂੰ ਆਪਣੇ ਆਸਰਮਾ ਸਵਾਰ ਕੇ ਸਾਨੂੰ ਇਹ ਜ਼ਿੰਦਗੀ ਦੇ ਕੇ ਗਿਆ ਏ, ਕੁਛ ਵੀ ਨਹੀਂ ਰੱਖ ਕੇ ਗਿਆ ਸਾਡਾ।
ਇਹ ਵੀ ਯਾਦ ਆਉਂਦਾ ਨਾ, ਸਾਡੇ ਵਰਗਾ ਬੰਦਾ ਕਹੂਗਾ ਵੀ ਕੋਈ ਨਾ ਦਿਨ ਚੜ ਲਵੇ, ਬਾਅਦ ਚੋਂ ਬਾਅਦ ਚੋਂ ਨਿਤਨੇਮ ਕਰ ਲਾਂਗੇ।
ਹਾਂ, ਫੇਰ ਚੱਲਦੇ ਨੇਰੀਆਂ ਨੇਰੀਆਂ
ਕੋਈ ਹਨੇਰੀਆਂ ਰਾਤਾਂ, ਨਿਤਨੇਮ ਆਸਾ ਜੀ ਦੀ ਵਾਰ ਚੱਲ ਰਹੀ ਹੈ, ਉਹ ਸਾਰੇ ਦਿਨ ਯਾਦ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਕਿੱਦਾਂ ਉਹਨਾਂ ਨਾਲ ਮੁਗਲ ਫੌਜਾਂ ਨਾਲ ਲੜ ਰਹੇ ਆ, ਕਿੱਦਾਂ ਉਹ ਜਿਹੜਾ ਹੈ ਉਹ ਪਹਾੜੀ ਰਾਜਿਆਂ ਨੇ ਜਿਨ੍ਹਾਂ ਨੇ ਆਪਣੀਆਂ ਸੋਹਾਂ ਤੋੜ ਦਿੱਤੀਆਂ ਉਹਨਾਂ ਨਾਲ ਲੜ ਰਹੇ ਆ, ਉਹ ਸਾਰਾ ਇਤਿਹਾਸ ਸਾਰਾ ਇਤਿਹਾਸ
ਇਤਿਹਾਸ। ਬਿਲਕੁਲ ਜੀ ਬਿਲਕੁਲ। ਅਸੀਂ ਅਸੀਂ ਤਾਂ ਮਤਲਬ ਸੋਚ ਕੇ ਵੀ ਡਰ ਲੱਗਦਾ ਏ ਉਹਨਾਂ ਬੱਚਿਆਂ ਨੇ ਕਿੱਕਣਾ ਗੁਜ਼ਾਰਿਆ ਹੋਣਾ। ਅਜੀਤ ਸਿੰਘ ਦੀ ਕਿਹੜੇ ਬਹੁਤ ਵੱਡੀ ਉਮਰ ਸੀਗੀ, ਉਹ ਵੀ ਸੋਲਾਂ ਕੁ ਸਾਲ ਦੇ ਸੀ, ਦਾੜੀ ਫੁੱਟੀ ਹੋ ਸੀਗੀ। ਅੱਜ ਸਾਡੇ ਨਿਆਣੇ ਅਸੀਂ ਵੀਹ ਵੀਹ ਸਾਲ ਦੇ ਨੂੰ ਗੋਦੀਆਂ ਚੋਂ ਨਹੀਂ ਕੱਢਦੇ। ਉਹ ਵੀ ਤਾਂ ਮਾਲਕ ਦੇ ਹੁਕਮ ਦੇ ਨਾਲ ਸਾਰਾ ਕੁਝ ਚੱਲਦੇ ਪਏ ਤੇ ਕਰਦੇ ਤੇ। ਪਰ ਫਤਿਹ ਸਿੰਘ ਔਰ ਬਾਬਾ ਜ਼ੋਰਾਵਰ ਔਰ ਫਤਿਹ ਸਿੰਘ ਦਾ ਤਾਂ ਸੋਚ ਕੇ ਵੀ ਡਰ ਲੱਗਦਾ ਵੀ ਉਹ ਬੱਚੇ ਇੰਨੇ ਛੋਟੇ, ਇੰਨੀਆਂ ਹਨੇਰੀਆਂ ਰਾਤਾਂ, ਉਸ ਟਾਈਮ ਜੰਗਲ ਕਿੰਨਾ ਬੀਆਬਾਨ ਹੋਣਾ। ਅੱਜ ਜਦੋਂ ਅਸੀਂ ਵਿੱਚ ਨੂੰ ਨਿਕਲ ਗਏ, ਡਰ ਲੱਗ ਰਿਹਾ ਸੀ ਵੀ ਜਦੋਂ ਇਹ ਸੜਕ ਸਵਾਰੀ ਹੋਣੀ ਬੱਚਿਆਂ ਨੇ ਕਿੰਨਾ ਬੀਆਬਾਨ ਹੋਣਾ। ਪਰ ਉਸ ਟਾਈਮ ਤਾਂ ਕੋਈ ਰਾਹ ਵੀ ਨਹੀਂ ਸੀ, ਹਨੇਰਾ, ਕੋਈ ਦੀਵਾ ਬੱਤੀ ਕੁਛ ਨਹੀਂ ਸੀ, ਬਸ ਮਾਲਕ ਦੀ ਮੌਜ ਨਾਲ ਆ ਗਏ ਆ। ਲਿਖਿਆ ਹੋਇਆ ਸੀ ਮਾਲਕ ਨੇ ਉਹਨਾਂ ਦਾ ਸਾਨੂੰ ਇਹ ਜ਼ਿੰਦਗੀ ਦੇਣੀ ਦੀ। ਅਸੀਂ ਬਹੁਤ ਖੁਸ਼ ਹੈ ਕਿ ਅਸੀਂ ਸਿੱਖ ਕੌਮ 'ਚ ਪੈਦਾ ਹੋਏ ਬਾਅਦ।
ਐਂ ਲੱਗਦਾ ਵੀ ਉਹਨਾਂ ਸ਼ਹੀਦੀਆਂ ਕਰਕੇ ਹੀ ਅੱਜ ਅਸੀਂ ਆ। ਇਹ ਜੈਕਾਰਿਆਂ ਦੀ ਗੂੰਜ ਜਿਹੜੀ ਆ ਰਹੀ ਆ ਉਹਨਾਂ ਸ਼ਹੀਦੀ,
ਹਾਂ ਬਿਲਕੁਲ, ਹਾਂ ਜਕਾਰਿਆਂ ਦੀ ਗੂੰਜ, ਔਰ ਜਕਾਰਿਆਂ ਦੀ ਗੂੰਜ 'ਚ ਇੰਨਾ ਜੋਸ਼ ਹੈ ਵੀ ਕੋਈ ਵੀ ਬੰਦਾ ਕਹਿੰਦਾ ਨਹੀਂ ਵੀ ਮੈਂ ਜਾਣਾ ਨਹੀਂ। ਸਭ ਆਏ, ਬਜ਼ੁਰਗ ਵੀ ਆਏ, ਜਿਹੜੇ ਤੁਰ ਨਹੀਂ ਸੀ ਸਕਦੇ ਉਹ ਵੀ ਸਾਡੇ ਨਾਲ ਆਏ ਹੋਏ ਆ। ਵੀ ਮਤਲਬ ਇੰਨਾ ਜਕਾਰਿਆਂ ਦੀ ਗੂੰਜ ਵਿੱਚ ਜੋਸ਼ ਆਇਆ ਹੋਇਆ ਹੈ।
ਇਹ ਵੀ ਬੱਚੇ ਕਿੱਦਾਂ ਦੁਮਾਲੇ ਸਜਾ ਕੇ ਤਿਆਰ ਹੋ ਕੇ ਆਉਂਦੇ ਆ, ਕਿੰਨਾ ਇਹਨਾਂ ਨੂੰ ਵਧੀਆ ਲੱਗਦਾ ਹੈ।
ਲੱਗਦਾ ਹੀ ਹੈ ਜੀ, ਗੁਰੂ ਮਹਾਰਾਜ ਦੀ ਫੌਜ ਹੈ ਇਹ। ਇਹ ਨਵੇਂ ਬੱਚੇ ਹੈ, ਮਾਲਕ ਨੇ ਇਹਨਾਂ ਨੂੰ ਫੌਜ ਸਾਜੀ ਹੈ ਤਾਂ ਜ਼ਰੂਰ ਆਉਣਗੇ, ਅੱਗੇ ਨੂੰ ਵੀ ਆਉਣਗੇ। ਅਸੀਂ ਤਾਂ ਕਹਿੰਦੇ ਮਾਲਕਾ ਆਪਣੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੀ ਕਿ ਜਿਹੜੇ ਛੋਟੇ ਬੱਚੇ ਆ ਉਹ ਅੱਗੇ ਨੂੰ ਸਿੱਖੀ ਜਾਣ ਬਸ। ਰੋਟੇ
ਇਹ ਵੀ ਗੱਲ ਹੈ ਵੀ ਗੁਰੂ ਸਾਹਿਬ ਨੂੰ ਜਦੋਂ ਇਹ ਕਿਹਾ ਸੀ ਵੀ ਤੁਸੀਂ ਚਾਰੋਂ ਦੇ ਚਾਰੋਂ ਵਾਰ ਤੇ ਛੱਡਿਆ ਰੱਖਿਆ ਨਹੀਂ ਕੋਈ, ਤਾਂ ਉਹਨਾਂ ਨੇ ਕਹਿਤਾ ਇਨ ਪੁੱਤਰਨ ਕੇ ਸੀਸ ਪਰ ਵਾਰ ਦਿਆ ਸੋ ਤਜਾਰ ਚਾਰ ਮੂੰਹੇ ਤਾਂ ਕਿਆ ਹੋਇਆ ਜੀਵਤ।
ਕਿਆ ਹੋਇਆ ਜੀਵਤ ਕਈ ਹਜ਼ਾਰ, ਵੀ ਮੇਰੇ ਚਾਰ ਮੁੱਕ ਗਏ ਕੋਈ ਗੱਲ ਨਹੀਂ, ਪਰ ਇੱਥੇ ਹਜ਼ਾਰਾਂ ਦੀ ਗਿਣਤੀ ਚ ਆਉਣਗੇ। ਉਹਨਾਂ ਨੇ ਇਸ ਲਈ ਸਾਡੇ ਲਈ ਆਪਣਾ ਸਰਬੰਸ ਵਾਰਤਾ। ਉਹ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਉਹਨਾਂ ਦਾ ਦੇਣ ਅਸੀਂ ਨਹੀਂ ਦੇ ਸਕਦੇ ਹੈਗੇ।
ਕਈ ਵਾਰੀ ਇਹ ਵੀ ਮਨ ਚ ਆਉਂਦਾ ਨਾ ਵੀ ਉਹਨਾਂ ਨੇ ਸਾਡੇ ਲਈ ਸਰਬੰਸ ਵਾਰਿਆ, ਸਾਡੇ ਲਈ ਨਹੀਂ ਪੂਰੀ ਸਮੁੱਚੀ ਸਮੁੱਚੀ ਦੁਨੀਆ ਲਈ ਵਾਰਿਆ, ਕੌਮ ਲਈ ਵਾਰਿਆ, ਤੇ ਅਸੀਂ ਕਿੱਥੇ ਤੁਰੇ ਫਿਰਦੇ ਆ।
ਦੁਨੀਆ ਲਈ, ਕੌਮ ਲਈ ਵਾਲੇ
ਕਈ ਵਾਰ ਮਨ ਚ
ਆਂਦਾ ਅੱਜ ਰਾਤ ਦੇ ਇੱਥੇ ਇਹੀ ਆਇਆ ਹੋਇਆ ਵੀ ਅਸੀਂ ਤਾਂ ਕੁਝ ਵੀ ਨਹੀਂ, ਆ ਤਾਂ ਕੁਝ ਵੀ ਨਹੀਂ ਕਰਦੇ। ਇੱਕ ਟਾਈਮ ਸਵੇਰੇ ਨਿਤਨੇਮ ਕਰਨ ਲੱਗੇ ਵੀ ਕਹਿੰਦੇ ਕੱਲ੍ਹ ਨੂੰ ਕਰਦੇ ਆ, ਕੱਲ੍ਹ ਨੂੰ ਕਰਦੇ ਆ, ਕੱਲ੍ਹ ਨੂੰ। ਪਰ ਉਹਨਾਂ ਨੇ ਜੰਗ ਲੜਨ ਲਈ ਵੀ ਸਵੇਰੇ ਨਿਤਨੇਮ ਕੀਤਾ ਵੀ ਅੱਜ ਨਿਤਨੇਮ ਰਹਿ ਨਾ ਜਾਵੇ, ਜੇ ਅੱਜ ਰਹਿ ਗਿਆ ਫਿਰ ਇਹ ਰਹਿ ਜਾਣਾ ਹੈ। ਕਿਉਂਕਿ ਜੇ ਉਹ ਨਿਤਨੇਮ ਉਸ ਟਾਈਮ ਨਾ ਕਰਦੇ ਤਾਂ ਫਿਰ ਉਹ ਅਸੀਂ ਵੀ ਟਾਲਾ ਮਾਰ ਦੇਣਾ ਤਾਂ ਵੀ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਕਰ ਲਾਂਗੇ।
ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਕੀ ਸੀ ਵੀ ਸਰਸਾ ਪਾਰ ਕਰ ਲੈਂਦੇ ਫਿਰ ਨਿਤਨੇਮ ਕਰ ਲੈਂਦੇ, ਪਰ ਦੱਸਣਾ ਸੀ।
ਨਹੀਂ, ਇਹ ਦੱਸਣਾ ਸੀ ਉਹਨਾਂ ਨੇ, ਉਹਨਾਂ ਨੂੰ ਪਤਾ ਸੀ ਵੀ ਇਹ ਜੇ ਮੈਂ ਨਾ ਕਰਦੇ ਤਾਂ ਆਉਣ ਵਾਲੇ ਲੋਕਾਂ ਨੇ ਵੀ ਕਹਿੰਦਾ ਕੋਈ ਨਹੀਂ ਕੱਲ੍ਹ ਨੂੰ ਚੱਲਦੇ ਆ, ਸਰਸਾ ਠੰਡੀ ਹੋ ਜੂਗੀ। ਪਰ ਉਹਨਾਂ ਨੇ ਲੋਕਾਂ ਨੂੰ ਦਿਖਾਇਆ ਵੀ ਨਹੀਂ, ਛੱਡਣਾ ਨਹੀਂ ਹੈਗਾ, ਨਿਤਨੇਮ ਪਰਮਾਤਮਾ ਦਾ ਨਾਮ ਹਮੇਸ਼ਾ ਜਪਣਾ। ਔਖੀ ਘੜੀ ਆਉਂਦੀ ਰਹਿਣੀ ਹੈ, ਇੱਕ ਦਿਨ ਸੌਖੀ ਵੀ ਆਣੀ ਹੈ, ਤੇ ਸਾਨੂੰ ਸੌਖੇ ਕਰਕੇ ਗਏ ਆ ਤੇ ਅਸੀਂ ਬਹੁਤ ਖੁਸ਼ ਹਾਂ। ਬਸ ਅੱਜ ਮਤਲਬ ਬੈਰਾਗ ਜ਼ਰੂਰ ਹੋਇਆ ਮਨ ਨੂੰ, ਪਰ ਲੋਕਾਂ ਦਾ ਇਹ ਉਤਸ਼ਾਹ ਦੇਖ ਕੇ ਬਹੁਤ ਚੰਗਾ ਲੱਗਿਆ।
ਇੱਕ ਇਹ ਵੀ ਗੱਲ ਹੈ ਨਾ, ਅਸੀਂ ਕਈ ਵਾਰੀ ਕਹਿ ਦਿੰਦੇ ਆ ਪੰਥ ਢਹਿੰਦੀ ਕਲਾ ਚ ਆ, ਪਰ ਜਦੋਂ ਚੜ੍ਹਦੀ ਕਲਾ 'ਚ
ਨਹੀਂ, ਪੰਥ ਚੜ੍ਹਦੀ ਕਲਾ 'ਚ ਹੈ, ਕੌਮ ਚੜ੍ਹਦੀ ਕਲਾ 'ਚ, ਸਿੱਖ ਚੜ੍ਹਦੀ ਕਲਾ 'ਚ, ਇਹ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਗੇ। ਜਿੰਨਾ ਮਰਜ਼ੀ ਕੋਈ ਇਹਨਾਂ ਨੂੰ ਢਾਹ ਦੇ, ਪਰ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ, ਪੰਥ ਚੜ੍ਹਦੀ ਕਲਾ 'ਚ ਰਹੂਗਾ।
ਕੌਮ ਕਦੇ ਨਾ ਹਾਰੇ ਜੇ ਸਿੱਖ ਹੀ ਸਿੱਖ ਨੂੰ ਨਾ ਮਾਰੇ।
ਸਿੱਖ ਸਿੱਖ। ਧੰਨਵਾਦ ਜੀ।
ਪਤਾ ਕਿ ਜੱਫੀ ਪਾਓ, ਗੱਲਬਾਤ ਕਰ ਪਛਾਣ ਲਿਆ ਨਾ।
ਗੁਰੂ ਪਿਆਰੀ ਫਤਿਹ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹ ਇਤਿਹਾਸ ਸਾਰਾ ਅੱਖਾਂ ਦੇ ਮੂਹਰੇ ਆ ਜਾਂਦਾ ਵੀ ਕਿਸ ਤਰੀਕੇ ਨਾਲ, ਕਿਉਂਕਿ ਇਹ ਉਹੀ ਜੋ ਰਾਹ ਵੀ ਉਹੀ ਰੱਖਿਆ ਗਿਆ ਵੀ ਕਿਸ ਤਰੀਕੇ ਨਾਲ ਛੋਟੇ ਸਾਹਿਬਜ਼ਾਦੇ ਜਿਹੜੇ ਆ ਪਰਿਵਾਰ ਵਿਛੋੜੇ ਤੱਕ ਕੁੰਮੇ ਮਾਸ਼ਕੀ ਦੀ ਚੰਦ ਤੱਕ ਗਏ ਤੇ ਕਿਸ ਤਰੀਕੇ ਨਾਲ ਮਾਤਾ ਲਕਸ਼ਮੀ ਜੀ ਨੇ ਉਹਨਾਂ ਦੀ ਸੇਵਾ ਕੀਤੀ, ਉਹੀ ਸਾਰਾ ਇਤਿਹਾਸ।
ਇਸ ਤਰ੍ਹਾਂ ਜੀ ਜੰਗਲ ਬੀਆਬਾਨ, ਅੱਜ ਵੀ ਜੰਗਲ ਬੀਆਬਾਨ ਹੈ, ਕਿਉਂਕਿ ਸੰਗਤਾਂ ਨਾ ਦੇਖੋ, ਮੈਂ ਇਕੱਲਾ ਖੜਾ ਤੇ ਡਰ ਲੱਗੇਗਾ ਜੀ, ਇਕੱਲਾ ਖੜੇਗਾ ਤੇ ਡਰ ਲੱਗੇਗਾ ਜੀ। ਤੇ ਜੰਗਲ ਬੀਆਬਾਨ ਹੈ ਜੀ। ਤੇ ਇੱਥੇ ਦਾ ਦੇਖੋ ਮਾਹੌਲ ਕੀ ਸੀ, ਮਾਤਾ ਜੀ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਦ ਨਿਕਲੇ ਆ ਤੇ ਕਿੰਨਾ ਕੋ ਸੰਘਰਸ਼ ਕੀਤਾ, ਕਿੰਨਾ ਕੋ ਮਾਤਾ ਜੀ ਦਾ ਵੱਡਾ ਦਿਲ ਸੀ, ਮਾਤਾ ਜੀ ਦਾ ਕਿੰਨਾ ਕੋ ਵੱਡਾ ਦਿਲ ਹੋਏਗਾ ਜੀ। ਇਹ ਧਰਤੀ ਦੀ ਉਹੋ ਜਿਹੀ ਮਾਤਾ ਨਹੀਂ ਹੋਣੀ। ਦੋ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਨਦੀ ਪਾਰ ਕੀਤੀ ਜੀ। ਤੇ ਅੱਜ ਦੇਖ ਲਓ ਜੀ, ਅੱਜ ਵੀ ਕਈ ਲੋਕ ਡਰ ਕੇ ਪਿੱਛੇ ਮੁੜ ਗਏ ਜੀ। ਤੇ ਉਹ ਟਾਈਮ ਕਿੰਨਾ ਸੀ ਜੀ ਭਿਆਨਕ। ਨਮਸਕਾਰ ਹੈ ਜੀ ਮਾਤਾ ਜੀ ਨੂੰ, ਨਮਸਕਾਰ, ਨਮਸਕਾਰ, ਨਮਸਕਾਰ।
ਨਮਸਕਾਰ। ਅੱਖਾਂ ਜ਼ਰੂਰ ਨਮ ਹੈ, ਪਰ ਇੱਕ ਚੜ੍ਹਦੀ ਕਲਾ ਜ਼ਰੂਰ ਤੁਹਾਨੂੰ ਸਾਰਿਆਂ ਦੇ ਵਿੱਚ ਅੱਖਾਂ ਦੇ ਵਿੱਚ ਦਿਖ ਰਹੀ ਹੋਏਗੀ। ਮੈਂ ਪਹਿਲਾਂ ਨਿਤਨੇਮ ਦੀ ਗੱਲ ਕੀਤੀ, ਮੈਂ ਬਾਰ-ਬਾਰ ਕਿਉਂ ਕਰ ਰਿਹਾ, ਪਰ ਇਹ ਵੀ ਗੱਲ ਹੈ ਵੀ ਇਹੀ ਉਹ ਸਥਾਨ ਹੈ ਵੀ ਜਿੱਥੇ ਕਿੰਨੇ ਸਿੰਘ ਜਿਹੜੇ ਆ ਉਹ ਸ਼ਹੀਦ ਹੋਏ। ਅਸੀਂ ਉਹ ਸ਼ਹੀਦੀਆਂ ਨੂੰ ਵੀ ਯਾਦ ਕਰੀਏ, ਅਸੀਂ ਆਪਣੇ ਜੀਵਨ ਨੂੰ ਵੀ ਜ਼ਰੂਰ ਬਦਲੀਏ। ਇਹ ਨਾ ਵੀ ਇਹ ਦਿਨ ਆਣ ਤੇ ਅਸੀਂ ਬਸ ਇਤਿਹਾਸ ਸੁਣੀਏ ਤੇ ਸਭ ਕੁਝ ਉਦਾਂ ਦਾ ਉਦਾਂ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਕਰ ਜੀਣੀ ਸ਼ੁਰੂ ਕਰ ਦਈਏ। ਅਸੀਂ ਇਤਿਹਾਸ ਵੀ ਸੁਣੀਏ। ਬਾਬਾ ਜੀ, ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਧਰੋਂ ਆਏ ਸਿੰਘ ਸਾਹਿਬ?
ਇਹ ਰੋਪੜ ਸ਼ਹਿਰ ਤੋਂ ਆਏ ਆਪਾਂ ਤੇ ਪਹਿਲਾ ਹੈਗਾ ਸਾਡਾ ਪ੍ਰੋਗਰਾਮ, ਅਸੀਂ ਪਹਿਲੀ ਵਾਰੀ ਆਏ ਹੈਗੇ ਆ।
ਹਾਂਜੀ,
ਤੇ ਜਦ ਕਿ ਚਾਰ ਪੰਜ ਸਾਲ ਤੋਂ ਪਿੱਛੇ ਇਹ ਚੱਲਦਾ ਆ ਰਿਹਾ ਹੈਗਾ। ਅੱਜ ਸਾਡੇ ਦੋਸਤਾਂ ਨੇ, ਮਿੱਤਰਾਂ ਨੇ ਪਲਾਨਿੰਗ ਕਰੀ ਸੀਗੀ ਕਿ ਅੱਜ ਜੋ ਯਾਤਰਾ ਪਰਿਵਾਰ ਸਾਡੇ ਤੋਂ ਸ਼ੁਰੂ ਹੁੰਦੀ ਹੈ, ਕੁਮਾ ਮਾਸ਼ਕੀ ਜਾਂਦੀ ਹੈ, ਅਸੀਂ ਉਹ ਉਹਦੇ ਦਰਸ਼ਨ ਕਰਨੇ ਹੈ ਤੇ ਬੜਾ ਹੀ ਅੱਛਾ ਲੱਗਿਆ। ਇੱਕ ਸਿੱਖ ਹੋਣ ਦੇ ਨਾਤੇ, ਇੱਕ ਗੁਰੂ ਪੁੱਤਰ ਹੋਣ ਦੇ ਨਾਤੇ ਤੇ ਬੜਾ ਅੱਛਾ ਸਾਨੂੰ ਅਨੁਭਵ ਹੋਇਆ। ਸੰਗਤਾਂ ਨੇ ਕਿਵੇਂ ਕਿਵੇਂ ਛੋਟੇ ਸਾਹਿਬਜ਼ਾਦੇ ਨੇ ਕਿੰਨੇ ਸੰਕਟ ਭਰੇ ਦਿਨਾਂ ਦੇ ਵਿੱਚ ਇੱਥੋਂ ਨੰਗੇ ਪੈਰੀ ਚੱਲ ਕੇ ਕੁਮਾ ਮਾਸੀ ਦੇ ਪਹੁੰਚੇ। ਇੱਥੇ ਤਾਂ ਸਰਸਾ ਨਦੀ ਚੜ੍ਹੀ ਹੋਈ ਸੀਗੀ।
ਕਿੰਨੇ ਸਿੰਘ ਸਾਡੇ ਸ਼ਹੀਦ ਹੋ ਚੁੱਕੇ ਸੀਗੇ ਤੇ ਉਹਨਾਂ ਨੇ ਆਪਣਾ ਸੰਕਟ ਭਰਿਆ ਜੀਵਨ ਸਾਡੀ ਕੌਮ ਲਈ ਸਮਰਪਿਤ।
ਇਹ ਵੀ ਯਾਦ ਆਉਂਦਾ ਵੀ ਪਿੱਛੇ ਘੇਰਾ ਲੱਖਾਂ ਦੀ ਫੌਜਾਂ ਦਾ, ਦਸ ਲੱਖ ਦੀ ਫੌਜ ਹੈ, ਤੇ ਉਹ ਬਾਬਾ ਉਦੇ ਸਿੰਘ ਜਿਹੜੇ ਇੱਥੇ ਸ਼ਹੀਦੀ ਪਾ ਗਏ, ਉਹ ਵੀ ਯਾਦ ਆਉਂਦਾ ਵੀ ਸਾਹਿਬਜ਼ਾਦਾ ਅਜੀਤ ਸਿੰਘ।
ਪਰਿਵਾਰ ਪਰਿਵਾਰ ਤਿੰਨ ਹਿੱਸਿਆਂ 'ਚ ਵੰਡ ਹੋ ਗਿਆ। ਗੁਰੂ ਗੋਬਿੰਦ ਸਿੰਘ ਵੱਡੇ ਸਾਹਿਬਜ਼ਾਦੇ ਨਾਲ ਚਮਕੌਰ ਸਾਹਿਬ ਦੀ ਗੜੀ, ਮਾਤਾ ਜੀ ਸੁੰਦਰੀ ਜੀ ਬਾਬਾ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵੱਲ ਚੱਲ ਗਏ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਫਤਿਹ ਜੀ ਮਾਤਾ ਗੁਜਰੀ ਨਾਲ ਕੁਮਾਸੀ ਵੱਲ ਨੂੰ ਆ ਗਏ ਤੇ ਬੜਾ ਹੀ ਪਰਿਵਾਰ ਵਿੱਚੋਂ ਵਿਛੜਿਆ। ਅੱਜ ਸੰਗਤਾਂ ਨੂੰ ਬਹੁਤ ਅਨੁਭਵ ਹੋ ਰਿਹਾ, ਮਹਿਸੂਸ ਹੋ ਰਿਹਾ ਵੀ ਕਿਸ ਤਰ੍ਹਾਂ ਕਿਹੜੇ ਸੰਕਟਾਂ ਦੇ ਦੌਰਾਨ ਮਾਤਾ ਜੀ ਨੇ ਜੀਵਨ ਬਸਰ ਕੀਤੇ ਤੇ ਅੱਜ ਸਾਨੂੰ ਪੂਰਨੇ ਪਾ ਕੇ ਦੇ ਕੇ ਗਏ ਹੈਗੇ ਨੇ ਕਿ ਆਪਾਂ ਉਸ ਪਦ ਚਿੰਨ੍ਹ ਚੱਲ ਸਕੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ। ਸਿੰਘਿਆ ਜਕਾਰਿਆਂ ਦੀ ਗੂੰਜ ਦੇ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਰਸਾ ਨਦੀ ਤੋਂ ਜਿਹੜਾ ਨਗਰ ਕੀਰਤਨ ਹੁਣ ਨਿਕਲ ਰਿਹਾ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਉਹ ਇਤਿਹਾਸ ਹੈ, ਗੁਰੂ ਸਾਹਿਬ ਦਾ ਪਰਿਵਾਰ ਇੱਥੇ ਸਰਸਾ ਨਦੀ ਤੇ ਵਿਛੜਿਆ ਸੀ। ਸਾਰੇ ਉਸ ਇਤਿਹਾਸ ਨੂੰ ਇਸ ਸਮੇਂ ਯਾਦ ਕਰ ਰਹੇ ਆ। ਸਭ ਤੋਂ ਵੱਡੀ ਗੱਲ ਹੈ, ਜਦੋਂ ਵੀ ਸਾਨੂੰ ਇਹ ਇਤਿਹਾਸ ਨੂੰ ਯਾਦ ਕਰਨਾ ਚਾਹੀਦਾ ਵੀ ਸਭ ਤੋਂ ਵੱਡੀ ਗੱਲ ਇਹ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਵੀ ਇਹਨਾਂ ਪੈੜਾਂ ਤੇ ਹੀ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਜਿਹੜੇ ਨੇ ਉਹ ਨਿਕਲੇ ਸਨ ਅਤੇ ਇਹਨਾਂ ਪੈੜਾਂ ਤੋਂ ਨਿਕਲ ਕੇ ਕੁੰਮੇ ਮਾਸ਼ਕੀ ਦੀ ਛੰਨ ਤੱਕ ਛੋਟੇ ਸਾਹਿਬਜ਼ਾਦੇ ਜਿਹੜੇ ਆ ਮਾਤਾ ਗੁਜਰ ਕੌਰ ਨਾਲ ਗਏ ਸਨ। ਇਹ ਉਹੀ ਪੈੜਾਂ ਤੇ ਚੜ੍ਹ ਕੇ ਚੱਲ ਕੇ ਜਿਹੜਾ ਹੈ ਉਹ ਉੱਥੇ ਪਹੁੰਚ ਰਿਹਾ। ਤਾਂ ਹੁਣ ਸਾਨੂੰ ਉਹ ਵੀ ਯਾਦ ਰੱਖਣਾ ਚਾਹੀਦਾ ਵੀ ਕਿਸ ਤਰੀਕੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਨੇ ਇੱਥੇ ਜਦੋਂ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਆਪਣੀ ਸੂਹਾਂ ਤੋੜ ਦਿੱਤੀਆਂ ਸਨ, ਹਮਲਾ ਕਰ ਦਿੱਤਾ ਸੀ ਤੇ ਕਿੱਦਾਂ ਉਹਨਾਂ ਦਾ ਜਵਾਬ ਦਿੱਤਾ ਸੀ। ਹੁਣ ਇੱਕ ਵਾਰੀ ਤੁਹਾਨੂੰ ਸੰਗਤ ਦੀਆਂ ਵੀ ਜ਼ਰੂਰ ਜਕਾਰਿਆਂ ਦੀ ਗੂੰਜ ਤੁਸੀਂ ਜ਼ਰੂਰ ਸੁਣ ਸਕਦੇ ਹੋ ਤੇ ਅੱਜ ਵੀ ਸੰਗਤਾਂ ਦੇ ਵਿੱਚ ਜਿਹੜਾ ਜਾਹੋ ਜਲਾਲ ਹੈ ਉਹ ਤੁਸੀਂ ਦੇਖ ਸਕਦੇ ਹੋ। ਅੱਜ ਸਾਨੂੰ ਯਾਦ ਆਂਦਾ ਵੀ ਕਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਇੱਥੇ ਨਿਤਨੇਮ ਜਿਹੜਾ ਹੈ ਉਹ ਕੀਤਾ ਸੀ, ਕਿਸ ਤਰੀਕੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਜੀ ਇੱਥੇ ਫੌਜਾਂ ਦਾ ਉਹਨਾਂ ਨੇ ਟਾਕਰਾ ਕੀਤਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਫੌਜਾਂ ਦਾ ਇੱਥੇ ਟਾਕਰਾ ਕੀਤਾ ਸੀ। ਇਹ ਵੱਡਾ ਇਤਿਹਾਸ ਹੈ ਇਹ ਸਰਸਾ ਨਦੀ ਦਾ। ਤੇ ਹੁਣ ਦੇਖ ਸਕਦੇ ਹੋ ਵੀ ਸੰਗਤ ਕਿੱਦਾਂ ਉਹਨਾਂ ਪੈੜਾਂ ਤੇ ਚੱਲ ਰਹੀ ਹੈ, ਉਸੇ ਤਰੀਕੇ ਨਾਲ ਪੈਦਲ ਸਰਸਾ ਜਿਹੜੀ ਆ ਉਹ ਪਾਰ ਕੀਤੀ ਜਾ ਰਹੀ ਹੈ। ਜਕਾਰਿਆਂ ਦੀ ਗੂੰਜ ਜ਼ਰੂਰ ਤੁਹਾਨੂੰ ਸੁਣ ਰਹੀ ਹੋਵੇਗੀ, ਪਰ ਇਤਿਹਾਸ ਇਸ ਦਾ ਬਹੁਤ ਵੱਡਾ।
ਕਿਸ ਹਿਸਾਬ ਨਾਲ ਗੁਰੂ ਸਾਹਿਬ ਨੇ ਆਨੰਦਗੜ੍ਹ ਦਾ ਕਿਲ੍ਹਾ ਜਿਹੜਾ ਹੈ ਜਦੋਂ ਛੱਡਿਆ ਸੀ, ਕਿਸ ਤਰੀਕੇ ਨਾਲ ਸੱਤ ਮਹੀਨੇ ਦਾ ਉਹ ਘੇਰਾ ਪਿਆ ਹੋਇਆ ਸੀ। ਉਸ ਘੇਰੇ ਤੋਂ ਬਾਅਦ ਗੁਰੂ ਸਾਹਿਬ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਆਹ ਸਰਸਾ ਨਦੀ ਤੇ ਉਹਨਾਂ ਦਾ ਪੂਰਾ ਦਾ ਪੂਰਾ ਪਰਿਵਾਰ ਦਾ ਵਿਛੋੜਾ ਜਿਹੜਾ ਹੈ ਹੋ ਗਿਆ। ਮਾਤਾ ਜੀ ਨਾਲ ਗੱਲਬਾਤ ਕਰਦੇ ਦੇਖ ਸਕਦੇ ਆਪਣੇ ਮਾਤਾ ਜੀ, ਫ- ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਆਪਣੇ ਲਾਲ ਨੂੰ ਨਾਲ ਲੈ ਕੇ ਆਏ ਹੋ, ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਜ਼ਰੂਰ ਯਾਦ ਆਉਂਦੀ ਹੋਏਗੀ, ਉਹਨਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ
ਯਾਦ ਚ ਤੁਰੇ ਵੇ ਆ, ਵਾਹਿਗੁਰੂ ਜੀ ਯਾਦ ਚ ਤੁਰੇ ਵੇ ਆ, ਵਾਹਿਗੁਰੂ ਜੀ ਯਾਦ ਚ ਤੁਰੇ ਵੇ ਆ। ਅੱਜ ਦਾਦੀ ਮਾਂ ਦੀ ਯਾਦ ਚ ਤੁਰੇ ਵੇ ਭਾਈ।
ਉਹ ਯਾਦ ਆਉਂਦਾ ਇਹਨਾਂ ਪਿੰਡਾਂ ਤੇ ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਮਾਤਾ ਅ, ਮਾ- ਮਾਤਾ ਗੁਜਰ ਕੌਰ ਹੋ ਗਏ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ ਨਿਕਲੇ ਸਨ।
ਵਾਹਿਗੁਰੂ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਰੱਬ ਦਾ ਨਾਮ ਇੱਥੇ, ਗੁਰੂ ਦਾ ਨਾਮ ਜਿਹੜਾ ਲੈ ਰਿਹਾ ਤੇ ਗੁਰੂ ਸਾਹਿਬ ਨੇ ਇੱਥੇ ਹੀ ਸਾਨੂੰ ਸੰਦੇਸ਼ ਦਿੱਤਾ ਸੀ ਵੀ ਸਾਨੂੰ ਨਿਤਨੇਮ ਨੂੰ ਜਿਹੜਾ ਹੈ ਉਹ ਨਹੀਂ ਛੱਡਣਾ ਚਾਹੀਦਾ। ਇਹ ਦੇਖ ਸਕਦੇ ਹੋ ਸੰਗਤ ਕਿਸ ਹਿਸਾਬ ਨਾਲ ਇੱਥੇ ਆ ਰਹੀ ਹੈ ਤੇ ਜ਼ਰੂਰ ਗੱਲ। ਹਾਂਜੀ,
ਬਹੁਤ ਦੁੱਖ ਦੀ ਘੜੀ ਹੈ ਸਾਨੂੰ, ਜਿਹੜੇ ਸਾਡੇ ਬੱਚੇ ਇਸ ਰਾਹ ਜੰਗਲ ਵਿੱਚੋਂ ਗਏ, ਉਸ ਉਸ ਰਾਹਾਂ ਤੇ ਅਸੀਂ ਜਾ ਰਹੇ, ਸਾਰੀ ਸੰਗਤ ਸਾਡੀ। ਹਾਂਜੀ, ਸਾਨੂੰ ਬਹੁਤ ਦੁੱਖ ਹੈ ਜੀ, ਬੱਚੇ ਇਸ ਰਾਹ ਜੰਗਲ ਤੇ ਜਿਸ ਵੇਲੇ, ਹੁਣ ਤਾਂ ਬਹੁਤ ਕੁਝ ਬਣ ਗਿਆ ਰਸਤਾ। ਹਾਂਜੀ
ਇਹ ਪੂਰਾ ਜੰਗਲ ਸੀ, ਅੱਜ ਵੀ ਇਹ ਇਲਾਕਾ ਜੰਗ- ਅੱਜ ਵੀ ਇਲਾਕਾ ਜੰਗਲ ਹੈ ਤੇ ਉਦੋਂ ਸਰਸਾ ਦਾ ਉਫਾਨ ਪੂਰਾ ਜਿਹੜਾ ਹੈ, ਪੂਰਾ ਉਫਾਨ ਸੀ ਪੂਰਾ।
ਹਾਂਜੀ, ਪੂਰਾ ਹਾਂਜੀ।
ਅ, ਇਹ ਵੀ ਗੱਲ ਹੈ, ਬਰਸਾਤ ਵੀ ਚੱਲ ਰਹੀ ਸੀ। ਕਿਸ ਤਰੀਕੇ ਨਾਲ ਇੱਥੋਂ ਉਹ ਗੁਰੂ ਸਾਹਿਬਾਨਾਂ ਨੇ, ਗੁਰੂ ਸਾਹਿਬ ਦੇ ਫਰਜ਼ੰਦਾਂ ਨੇ, ਗੁਰੂ ਸਾਹਿਬ ਦੇ ਸਿੰਘਾਂ ਨੇ ਜਿਹੜਾ ਹੈ ਇਹ ਸਰਸਾ ਨਦੀ ਨੂੰ ਜਿਹੜਾ ਪਾਰ ਕੀਤਾ ਸੀ ਅਤੇ ਪਰਿਵਾਰ ਦਾ ਵਿਛੋੜਾ ਹੋ ਗਿਆ।
ਹਾਂਜੀ, ਇੱਥੇ ਵਿਛੋੜਾ ਸਾਹਿਬ ਗੁਰਦੁਆਰਾ, ਉੱਥੇ ਦੇ ਆਏ ਪੈਦਲ ਯਾਤਰਾ, ਜੰਗਲ ਤਾਂ ਬਹੁਤ ਜ਼ਿਆਦਾ ਹੈ। ਫਿਰ ਮਾ ਕੁੰਭ ਮਾਛਕੀ ਦੇ ਗਏ, ਉੱਥੇ ਮਾਤਾ ਗੁਜਰੀ ਨੇ ਇਹ ਬੱਚੇ ਆਪਣੇ ਛਾਨੇ 'ਚ ਰੱਖੇ, ਫਿਰ ਮਾਤਾ ਲక్ష్ਮੀ ਦੇ ਫਿਰ ਉੱਥੇ ਗੁਰਦੁਆਰਾ ਉਹਨੇ ਰੋਟੀਆਂ ਖਿਲਾਈਆਂ ਬੱਚਿਆਂ ਨੂੰ, ਫਿਰ ਉਹਨੇ ਸੋਨੇ ਦੀਆਂ ਚੂੜੀਆਂ ਦਿੱਤੀਆਂ ਮਾਤਾ ਲక్ష్ਮੀ ਨੂੰ।
ਮਾਤਾ ਲక్ష్ਮੀ ਜੀ ਫਿਰ
ਫਿਰ ਉੱਥੇ ਗੰਗੂ ਬਾਹਮਣ ਬੇਈਮਾਨ ਹੋ ਗਿਆ ਜੀ। ਹਾਂਜੀ
ਅੱਜ ਵੀ ਤੁਹਾਨੂੰ ਲੱਗਦਾ ਗੰਗੂ ਬਾਮਨ ਵਰਗੇ ਜਿਹੜੇ ਗੰਗੂ ਤੁਸੀਂ ਕਹਿੰਦੇ ਹੋ ਬੇਈਮਾਨ ਹੋ ਗਿਆ, ਉਹੋ ਜਿਹੇ ਬਹੁਤ ਨੇ।
ਹਾਂਜੀ, ਬਈ ਉਹ ਨਹੀਂ ਜੀ ਹੈਗਾ ਉਹਦੇ ਵਰਗਾ ਨਹੀਂ, ਉਹਦਾ ਬੇਈਮਾਨ ਹੋ ਗਿਆ ਜੀ, ਚੂੜੀਆਂ ਦੇਖ ਕੇ ਹੀ ਸੋਨੇ ਦੀਆਂ।
ਜਕਾਰਿਆਂ ਦੀ ਗੂੰਜ ਤੁਸੀਂ ਸੁਣ ਸਕਦੇ ਹੋ। ਤਾਂ ਮੈਂ ਸਭ ਤੋਂ ਪਹਿਲਾਂ ਗੱਲ ਕਰ ਰਿਹਾ ਸੀ, ਇਹ ਵੀ ਗੱਲ ਕਹੀ ਜਾਂਦੀ ਹੈ ਵੀ ਐਸੇ ਸਥਾਨ ਤੇ ਭਾਈ ਜੀਵਨ ਸਿੰਘ ਜੀ ਰੰਗਰੇਟਾ ਜਿਹੜੇ ਆ ਉਹ ਵੀ ਸ਼ਹੀਦ ਹੋ ਗਏ ਸਨ, ਪਰ ਕਈ ਗੱਲਾਂ ਇਹ ਵੀ ਆਉਂਦੀਆਂ ਵੀ ਚਮਕੌਰ ਸਾਹਿਬ ਦੀ ਧਰਤੀ ਤੇ ਉਹ ਸ਼ਹੀਦ ਹੋਏ ਸਨ ਤੇ ਇਸੇ ਤਰੀਕੇ ਨਾਲ ਇੱਥੇ ਗੁਰੂ ਸਾਹਿਬ ਦੇ ਕਈ ਸਿੰਘ ਜਿਹੜੇ ਨੇ ਹੋਰ ਸ਼ਹੀਦ ਵੀ ਹੋਏ ਸਨ।
ਗੁਰਪਿਆਰੀ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅਹ ਕਿੱਥੋਂ ਆਏ ਹੋ ਜੀ?
ਭਵਾਨਕੋਟ ਤੋਂ ਆਏ ਜੀ।
ਤੇ ਸਵੇਰੇ ਕਦੋਂ ਦੇ ਨਿਕਲੇ ਹੋ ਜੀ?
ਸਵੇਰ ਦੇ ਨਿਕਲੇ ਵੇ ਜੀ, ਅੱਠ ਵਜੇ ਦੇ, ਸੱਤ ਵਜੇ ਦੇ ਨਿਕਲੇ ਵੇ ਸਵੇਰ ਦੇ।
ਹਾਂਜੀ, ਸੱਤ ਵਜੇ ਦੇ ਨਿਕਲੇ ਹੋਏ ਹੋ।
ਹਾਂਜੀ।
ਤਾਂ ਸੰਗਤਾਂ ਦੇਖ ਰਹੇ ਹੋ ਕਿਸ ਹਿਸਾਬ ਨਾਲ ਸੰਗਤ ਜਿਹੜੀ ਹੈ ਉਹ ਉਸੇ ਹਿਸਾਬ ਨਾਲ ਜਿੱਦਾਂ ਪੈੜਾਂ ਤੇ ਇੱਥੇ ਸਿੰਘ ਨਿਕਲੇ ਸਨ, ਗੁਰੂ ਸਾਹਿਬ ਦੇ ਫਰਜ਼ੰਦ ਜਿਹੜੇ ਨਿਕਲੇ ਸਨ। ਲਗਾਤਾਰ ਵਾਹਿਗੁਰੂ ਦਾ ਜਾਪ ਹੋ ਰਿਹਾ, ਲਗਾਤਾਰ ਇਤਿਹਾਸ ਨਾਲ ਵੀ ਜਾਣੂ ਕਰਾ ਰਹੇ ਹਾਂ। ਮੈਂ ਕਹਿੰਦਾ ਨਹੀਂ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਗੁਰੂ ਸਾਹਿਬ ਨੇ ਹੀ ਕਿਹਾ, ਪਰ ਕਿਸ ਹਿਸਾਬ ਨਾਲ ਪੈਦਲ ਪਹੁੰਚੇ ਆ। ਪਹਿਲਾਂ ਤਾਂ ਪੈਰ ਪੈਰ ਤੇ ਕੀ ਹੋਇਆ ਤੁਹਾਡੇ? ਪੈਰ ਸੱਟ ਵੀ ਲੱਗੀ ਆ ਤਾਂ ਵੀ ਤਾਂ ਵੀ ਆਏ ਹੋ
ਦੇਖੋ, ਸਾਡੇ ਲਈ ਅੱਜ ਮੈਂ ਨਹੀਂ ਕਹਿੰਦਾ, ਮੈਂ ਦੋ ਧੀਆਂ ਲੈ ਕੇ ਆਇਆ, ਮੈਂ ਨੌ ਸਾਲ ਦੀ ਤੇ ਇੱਕ ਚਾਰ ਸਾਲ ਦੀ। ਸਾਡੇ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਪੂਰਾ ਪਰਿਵਾਰ ਵਾਰਿਆ। ਮੈਂ ਪਹਿਲੀ ਵਾਰ ਆਇਆ, ਲੇਕਿਨ ਮੈਂ ਪੰਦਰਾਂ ਕਿਲੋਮੀਟਰ ਦੇ ਏਰੀਆ ਵਿੱਚ ਰਹਿੰਦਾ ਹੈ, ਪਰ ਅੱਜ ਮੈਂ ਸਰਸਾ ਨਦੀ ਪਾਰ ਕਰਕੇ ਮੇਰੇ ਅੰਦਰੋਂ ਜਿਹੜਾ ਹੱਥਰੂ ਜਿਹੜੇ ਨਿਕਲ ਰਹੇ ਨਾ, ਇਹ ਉਸ ਟਾਈਮ ਉਹਨਾਂ ਨੇ ਪੂਰਾ ਪਰਿਵਾਰ ਵਾਰ ਕੇ ਸਾਡੇ ਹਿੰਦੂ ਵਾਸਤੇ, ਸਿੱਖ ਕੌਮ ਵਾਸਤੇ ਇੱਕ ਦੇ ਗਏ ਸੀਗੇ ਵੀ ਤੁਸੀਂ ਮੇਰੇ ਜਿਹੜੇ ਧਰਮ ਨੂੰ ਇਹ ਬਚਾ ਕੇ ਰੱਖਣਾ। ਅੱਜ ਮੈਂ ਸਰਕਾਰਾਂ ਅੱਗੇ ਵੀ ਇਹ ਬੇਨਤੀ ਕਰਦਾ ਵੀ ਤੁਸੀਂ ਸਾਡੇ ਧਰਮ ਨੂੰ ਬਚਾਉਣ ਦੇ ਲਈ, ਸਿੱਖ ਕੌਮ ਨੂੰ ਬਚਾਉਣ ਦੇ ਲਈ ਪੰਜਾਬ ਸਰਕਾਰ ਨੂੰ ਸਪੈਸ਼ਲ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਉਪਰਾਲੇ ਕਰੋ। ਇੱਕ ਹੋਰ ਬੇਨਤੀ ਮੇਰੇ ਵੱਲੋਂ ਕਿ ਜਿਹੜੇ ਠੇਕੇ ਖੁੱਲ੍ਹੇ ਆ ਆਹ ਸੱਤ ਦਿਨਾਂ ਦੇ ਵਿੱਚ, ਸਰਕਾਰ ਨੂੰ ਕਮ ਸੇ ਕਮ ਸੱਤ ਦਿਨ ਤੱਕ ਠੇਕਿਆਂ ਤੇ ਪਾਬੰਦੀ ਲਗਾਉਣੀ ਚਾਹੀਦੀ ਹੈ ਪੂਰੇ ਪੰਜਾਬ ਦੇ ਵਿੱਚ।
ਪੂਰੇ ਪੰਜਾਬ 'ਚ।
ਜਦੋਂ ਅਸੀਂ ਪੂਰੇ ਪੰਜਾਬ ਨੂੰ ਅਪੀਲ ਕਰ ਸਕਦੇ ਹਾਂ ਵੀ ਕਿਸੇ ਤਰ੍ਹਾਂ ਦਾ ਮਨੋਰੰਜਨ ਨਹੀਂ ਹੋਣਾ ਚਾਹੀਦਾ, ਭੰਗੜੇ ਨਹੀਂ ਪੈਣੇ ਚਾਹੀਦੇ, ਪਰ ਜਿਹੜੀ ਭੰਗੜੇ ਪਾਉਣ ਵਾਲੀ ਚੀਜ਼ਾਂ ਖੁੱਲ੍ਹੇਆਮ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਮੈਂ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਹਫ਼ਤੇ ਬਾਅਦ ਤਾਂ ਸਾਡੀ ਰਿਕੁਐਸਟ ਹੱਥ ਜੋੜ ਕੇ ਵੀ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਹਫ਼ਤਾ ਬੰਦ ਰੱਖੋ।
ਤੁਸੀਂ ਗੱਲ ਕਰਦੇ ਪਏ ਨੇ, ਗੱਲ ਸ਼ੁਰੂ ਹੀ ਕਰਨ ਲੱਗੇ ਨਾ ਤੁਹਾਡੀਆਂ ਅੱਖਾਂ ਨਮ ਹੋ ਗਈਆਂ। ਤੁਸੀਂ ਸਾਰਾ ਮੰਜ਼ਰ ਮੈਨੂੰ ਲੱਗਦਾ ਯਾਦ ਕਰਦੇ ਹੋਣੇ ਹੋ ਵੀ ਕਿਸ ਤਰੀਕੇ ਨਾਲ ਗੁਰੂ ਸਾਹਿਬ ਦੇ ਸਾਹਿਬਜ਼ਾਦੇ, ਗੁਰੂ ਸਾਹਿਬ ਦੇ ਸਿੰਘ, ਪਹਿਲੀ ਤਾਂ ਗੱਲ ਜੰਗ ਲੜੀ, ਇਹ ਨਹੀਂ ਵੀ ਹਾਂ ਇੱਥੋਂ ਵਿਛੋੜਾ ਸਾਰੇ ਯਾਦ ਕਰਦੇ ਆ, ਪਰ ਪਹਿਲਾਂ ਅਜੀਤ ਸਿੰਘ ਜੀ ਨੇ, ਬਾਬਾ ਉਦੇ ਸਿੰਘ ਜੀ ਨੇ ਜਿਹੜੀ ਜੰਗ ਲੱਗੀ ਲੜੀ, ਬਾਬਾ ਉਦੇ ਸਿੰਘ ਜੀ ਇੱਥੇ ਸ਼ਹੀਦ ਵੀ ਹੋਏ, ਤੇ ਉਹ ਜੰਗ ਜ਼ਰੂਰ ਯਾਦ ਆਉਂਦੀ ਆ। ਉਹ ਤੇ ਸ਼ਹਾਦਤ ਦੇ ਨਾਲ ਨਾਲ ਉਹ ਇਹ ਵੀ ਯਾਦ ਆਉਂਦਾ ਵੀ ਕਿਸੇ ਕਿਸ ਤਰੀਕੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ।
ਅਸੀਂ ਗੁਰੂ ਗੋਬਿੰਦ ਸਿੰਘ ਦਾ ਕਰਜ਼ ਨਹੀਂ ਦੇ ਸਕਦੇ, ਸਿੱਖ ਕੌਮ ਕਰਜ਼ ਨਹੀਂ ਦੇ ਸਕਦੀ। ਅਸੀਂ ਜਿਹੜਾ ਅੱਜ ਕੁਝ ਕਰ ਰਹੇ ਹਾਂ ਨਾ, ਹਿੰਦੂ ਕੌਮ ਜਾਂ ਕੋਈ ਵੀ ਕੌਮ ਹੈ, ਕਿਉਂਕਿ ਉਹਨਾਂ ਸਾਰੇ ਧਰਮਾਂ ਵਾਸਤੇ ਆਪਣਾ ਪਰਿਵਾਰ ਵਾਰਿਆ, ਨਾ ਕਿ ਕਿਸੇ ਇੱਕ ਕੌਮ ਵਾਸਤੇ। ਅੱਜ ਮੈਂ ਪਹਿਲੀ ਵਾਰ, ਮੈਂ ਤੁਹਾਨੂੰ ਦੱਸਿਆ ਵੀ ਪੰਦਰਾਂ ਕਿਲੋਮੀਟਰ ਮੇਰਾ ਦੂਰ ਪਿੰਡ ਹੈ, ਕਿ ਜ਼ਿਆਦਾ ਦੂਰ ਨਹੀਂ ਹੈ, ਪਰ ਅੱਜ ਮੈਂ ਪਹਿਲੀ ਵਾਰ ਸਰਸਾ ਨਦੀ ਪਾਰ ਕੀਤੀ ਹੈ, ਬੱਚਿਆਂ ਨੂੰ ਨਾਲ ਲੈ ਕੇ ਕੀਤੀ। ਮੈਂ ਦੋ ਧੀਆਂ ਮੈਂ ਨਾਲ ਲੈ ਕੇ ਆਇਆ, ਦੋ ਕਿਲੋਮੀਟਰ ਅਸੀਂ ਪੈਦਲ ਚੱਲ ਕੇ ਆਏ ਹਾਂ, ਪਰ ਅਸੀਂ ਉਹ ਗੁਰੂ ਦੇ ਕਰਜ਼ਦਾਰ ਹਮੇਸ਼ਾ ਰਵਾਂਗੇ ਜਿਨ੍ਹਾਂ ਨੇ ਸਾਨੂੰ ਇੱਦਾਂ ਵਧੀਆ ਜਿਹੜਾ ਵੰਸ਼ ਦੇ ਕੇ ਦਿੱਤਾ ਜੀ।
ਕੀ ਵਿਚਾਰ ਆਇਆ ਜਦੋਂ ਤੁਸੀਂ ਸਰਸਾ ਨਦੀ ਪੈਦਲ ਪਾਰ ਕਰ ਰਹੇ ਸੀ? ਦਰਦ ਨਹੀਂ ਹੋਈ? ਪਹਿਲੀ ਗੱਲ ਤਾਂ ਪੈਰ ਤੇ ਸੱਟ ਲੱਗੇ।
ਬਾਬਾ ਜੀ, ਇਹ ਦਰਦ ਉਹ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਦਰਦ ਸੀਗਾ, ਉਹਨੂੰ ਤਾਂ ਅਸੀਂ ਕਿਸੇ ਤਰ੍ਹਾਂ ਵੀ ਮਹਿਸੂਸ ਨਹੀਂ ਕਰ ਸਕਦੇ ਕਿ ਉਹ ਕਿੱਡਾ ਬੜਾ ਦਰਦ ਹੋਣਾ ਹੈ। ਇਹ ਸੱਟ ਉਸ ਦਰਦ ਦੇ ਮੂਹਰੇ ਕੁਝ ਵੀ ਨਹੀਂ ਹੈ ਜੀ।
ਅਸੀਂ ਤਾਂ ਕਹਿੰਦੇ ਆ ਵੀ ਸਾਨੂੰ ਸਿੱਖ ਕੌਮ ਦੇ ਵਾਸਤੇ ਜਿੰਨਾ ਵੀ ਕੁਝ ਕਰਨਾ ਚਾਹੀਦਾ, ਵੱਧ ਤੋਂ ਵੱਧ ਕਰਨਾ ਚਾਹੀਦਾ ਜੀ।
ਗੌਰਵ ਜੀ, ਚਲੋ ਜ਼ਰੂਰ ਇਹਨਾਂ ਨੂੰ ਤੁਸੀਂ ਕਈਆਂ ਨੂੰ ਜਾਣਦੇ ਵੀ ਹੋਵੋਗੇ, ਸੀਨੀਅਰ ਪੱਤਰਕਾਰ ਰਹੇ ਨੇ, ਤੇ ਗੌਰਵ ਜੀ ਕਿੱਦਾਂ ਦੇਖਦੇ ਹੋ ਅੱਜ ਉਹ ਸਾਰਾ ਇਤਿਹਾਸ ਜ਼ਰੂਰ ਯਾਦ ਆ ਜਾਂਦਾ ਵੀ ਕਿਸ ਹਿਸਾਬ
ਹੁਣ ਹੁਣ ਜਦੋਂ ਇੱਥੇ ਪੁੱਜਦੇ ਨਾ ਜੀ, ਫਿਰ ਉਹ ਆਪਾਂ ਜੇ ਘਰ ਬੈਠੇ ਹੋਈਏ ਜਾਂ ਆਪਾਂ ਪਿੱਛੇ ਤੱਕ ਹੋਈਏ ਵੀ ਥੋੜ੍ਹਾ ਬਹੁਤ ਹਾਜ਼ਰੀ ਲਾ ਕੇ ਮੁੜ ਗਏ, ਫਿਰ ਤਾਂ ਲੱਗਦਾ ਇੱਕ ਸਧਾਰਨ ਨਗਰ ਕੀਰਤਨ। ਪਰ ਜਦੋਂ ਆਪਾਂ ਇਸ ਸਥਾਨ ਤੇ ਪੁੱਜੇ ਨਾ ਜੀ, ਫਿਰ ਉਹ ਪੀੜਾ ਦਾ, ਉਹ ਦਰਦ ਦਾ ਅਹਿਸਾਸ ਹੁੰਦਾ ਕਿ ਹੁਣ ਤਾਂ ਅਸੀਂ ਹਜ਼ਾਰਾਂ ਹੀ ਹੈ, ਹੁਣ ਤਾਂ ਬਹੁਤ ਸੰਗਤ ਹੈ, ਬਹੁਤ ਪ੍ਰਬੰਧ ਹੈ, ਝੰਡੀਆਂ ਲੱਗੀਆਂ ਹੋਈਆਂ ਹੈ, ਸੇਵਾਦਾਰ ਦੱਸ ਰਿਹਾ ਕਿ ਇੱਧਰ ਡੂੰਘਾ, ਇੱਧਰ ਨਾ ਜਾਣਾ। ਉਸ ਵੇਲੇ ਤਾਂ ਕੋਈ ਨਾ ਰਾਸਤੇ ਸੀਗੇ ਨਾ ਮਾਰਗ ਸੀਗੇ, ਕੋਈ ਪਤਾ ਹੀ ਨਹੀਂ ਸੀਗਾ ਕਿੱਥੇ ਡੂੰਘਾ ਕਿੱਥੇ ਨਹੀਂ। ਇੱਥੇ ਪਰਿਵਾਰ ਵਿਛੋੜਾ ਤਾਂ ਹੀ ਕਹਿੰਦੇ ਨਾ, ਪਰਿਵਾਰ ਵਿਛੜ ਗਿਆ। ਇੱਥੋਂ ਵੀ ਚਾਰ ਸਥਾਨਾਂ ਤੇ ਸਿੰਘਾਂ ਨੇ ਇਹਨੂੰ ਪਾਰ ਕੀਤਾ। ਅਠੱਤਰ ਘੰਟੇ ਦਾ ਕੁੱਲ ਸਮਾਂ ਸੀਗਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿੰਨੀ ਸਾਡੇ ਕੋਲ ਜਾਣਕਾਰੀ ਹੈ। ਕਿਲ੍ਹਾ ਆਨੰਦਗੜ੍ਹ ਸਾਹਿਬ ਤੜਕੇ ਸਾਰ ਦੋ ਵਜੇ ਛੱਡਿਆ ਔਰ ਅਠੱਤਰ ਘੰਟੇ ਦੇ ਵਿੱਚ ਉਹ ਅਠੱਤਰ ਘੰਟੇ ਬਾਅਦ ਮਾਛੀਵਾੜੇ ਦੇ ਜੰਗਲਾਂ 'ਚ ਪੁੱਜਦੇ ਆ, ਜਿੱਥੇ ਉਹ ਆਮ ਤਸਵੀਰ ਦੇਖਦੇ ਆ ਤੁਸੀਂ ਕਿ ਸਾਰੇ ਬੁਰੇ ਹਾਲ ਵਸਤਰਾਂ ਦੇ, ਔਰ ਜਿੱਦਾਂ ਕਹਿੰਦੇ ਉਹਦੀ ਆਟ ਲੈ ਕੇ ਸੋ ਗਏ ਸੀਗੇ ਸਰਾਣਾ ਲਾ ਕੇ। ਤੇ ਉਸ ਅਠੱਤਰ ਘੰਟੇ ਦੇ ਵਿੱਚ ਪਰਿਵਾਰ ਦਾ ਵਿਛੋੜਾ ਹੁੰਦਾ, ਉਸ ਅਠੱਤਰ ਘੰਟੇ ਦੇ ਵਿੱਚ ਹਜ਼ਾਰਾਂ ਸਿੰਘ ਸ਼ਹੀਦ ਹੁੰਦੇ, ਉਸ ਅਠੱਤਰ ਘੰਟੇ ਦੇ ਵਿੱਚ ਇੱਕ ਇਤਿਹਾਸ ਲਿਖਿਆ ਜਾਂਦਾ। ਇੱਕ ਪਾਸੇ ਬੇਈਮਾਨ ਸੀਗੇ, ਇੱਕ ਪਾਸੇ ਸੱਚ ਸੀਗੇ, ਅਣਖ ਸੀਗਾ, ਸਿਦਕ ਸੀਗਾ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੁਰਬਾਨੀ ਸ਼ਹਾਦਤ ਦਿੱਤੀ ਹੈ, ਸ਼ਹੀਦੀ ਪਾਈ ਹੈ, ਤਾਂ ਉਸ ਤੋਂ ਬਾਅਦ ਮੁਗਲਾਂ ਨੂੰ ਇਹ ਕੰਮ ਬੰਦ ਕਰ ਦੇਣਾ ਚਾਹੀਦਾ ਸੀਗਾ, ਪਰ ਉਹਨਾਂ ਦਾ ਬੀਜਨਾਸ਼ ਪਾਸੇ ਨੂੰ ਤੁਰੇ ਸੀਗੇ। ਅੱਜ ਬੀਜਨਾਸ਼ ਉਹਨਾਂ ਦਾ ਨਹੀਂ ਹੋਇਆ। ਅੱਜ ਆਹ ਦੇਖ ਲਓ, ਹਜੇ ਤੱਕ ਤੁਸੀਂ ਅੱਧਾ ਘੰਟਾ ਹੋ ਗਿਆ ਔਰ ਲਗਾਤਾਰ ਕਾਫਲੇ ਆ ਰਹੇ ਨੇ। ਦਿਨ ਬਰਾਗਮਈ ਹੈ ਪਰ ਸੰਗਤਾਂ 'ਚ ਜੋਸ਼ ਪੂਰਾ ਹੈ। ਔਰ ਮੈਂ ਇਹ ਕਹੂੰਗਾ ਅਠੱਤਰ ਘੰਟੇ ਜੋ ਇਤਿਹਾਸ ਸਿਰਜ ਗਏ, ਪੂਰਾ ਆਪਣਾ ਸਰਬੰਸ ਵਾਰ ਗਏ, ਭਾਈ ਕੋਈ ਹਿੰਦੂ ਹੈ ਕੋਈ ਸਿੱਖ ਹੈ, ਦੇ ਕੇ ਤਾਂ ਕੁਰਬਾਨੀਆਂ ਸਾਡੇ ਲਈ ਗਏ ਨਾ ਉਹ। ਤੇ ਸਾਡਾ ਸਾਰਿਆਂ ਦਾ ਇਹ ਪੰਜ ਸੱਤ ਦਿਨ ਬੜੇ ਵੈਰਾਗਮਈ, ਬੜੇ ਸੋਗਮਈ, ਔਰ ਇਸ ਗੱਲ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਹੈ ਵੀ ਭਾਈ ਜੋ ਮਹਾਰਾਜ ਤੁਸੀਂ ਹੁਕਮ ਲਾ ਗਏ ਸੀਗੇ, ਅੱਜ ਉਹੀ ਗੱਲ ਹੋਇਆ ਨਾ। ਉਸ ਵੇਲੇ ਤਾਂ ਕਹਿੰਦੇ ਦਸ਼ੋ ਪੰਛਾ ਚਾਰ ਦਸ ਹੈਗੇ ਐ ਸਿੰਘ, ਚਾਰ ਮੂਏ ਤੋਂ ਕਿਆ ਮੂਏ, ਜੀਵਤ ਕਈ ਹਜ਼ਾਰ। ਅੱਜ ਉਹ ਚਾਰ ਹਜ਼ਾਰਾਂ ਦੀ ਤਾਦਾਦ ਵਿੱਚ ਹੈ, ਪਰ ਜਿਨ੍ਹਾਂ ਨੇ ਇਸ ਚੀਜ਼ ਦਾ ਇਤਿਹਾਸ ਮਿਟਾਉਣ ਦੀ ਕੋਸ਼ਿਸ਼ ਕੀਤੀ, ਅੱਜ ਉਹਨਾਂ ਦਾ ਨਿਸ਼ਾਨ ਇੱਥੋਂ ਲੈ ਕੇ ਨਾ ਸ਼੍ਰੀ ਅਨੰਦਪੁਰ ਸਾਹਿਬ ਤੱਕ ਹੈ, ਨਾ ਅੱਗੇ ਤੱਕ ਹੈ।
ਉਹ ਇਤਿਹਾਸ ਜ਼ਰੂਰ ਇੱਕ ਵਾਰੀ ਅੱਖਾਂ 'ਚ ਆ ਜਾਂਦਾ, ਕਿੱਦਾਂ ਗੁਰੂ ਸਾਹਿਬ ਸੀਸਗੰਜ ਵਿਖੇ ਮੱਥਾ ਟੇਕਦੇ ਨੇ, ਕਿੱਥੇ ਜਿੱਥੇ ਗੁਰੂ ਸਾਹਿਬ ਦੇ ਸੀਸ ਦਾ, ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਜਿੱਥੇ ਸੰਸਕਾਰ ਹੋਇਆ ਸੀ, ਉੱਥੇ ਮੱਥਾ ਟੇਕ ਕੇ ਉੱਥੋਂ ਨਿਕਲਦੇ ਨੇ। ਉੱਥੋਂ ਨਿਕਲਣ ਤੋਂ ਬਾਅਦ ਫੌਜਾਂ ਇੱਥੇ ਘੇਰਾ ਪਾ ਲੈਂਦੀਆਂ, ਪਿੱਛੇ ਘੇਰਾ ਪਾਉਂਦੀਆਂ ਨੇ। ਪਹਿਲੀ ਗੱਲ ਉਹਨਾਂ ਨੇ ਕੁਰਾਨ ਦੀਆਂ ਸੋਹਾਂ ਚੱਕੀਆਂ, ਉਹਨਾਂ ਨੇ ਗਊ ਦੀਆਂ ਸੋਹਾਂ ਚੱਕੀਆਂ, ਉਹ ਜਿਹੜੇ ਆ ਇਹਨਾਂ ਦੇ ਮਗਰ ਆ ਜਾਂਦੇ ਆ। ਉੱਥੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਬਾਬਾ ਉਦੇ ਸਿੰਘ ਜੀ ਇਹਨਾਂ ਦਾ ਜਿਹੜਾ ਟਾਕਰਾ ਕਰਦੇ ਆ, ਕਿੱਦਾਂ ਸਿੰਘ ਸ਼ਹੀਦ ਹੁੰਦੇ ਆ। ਕਈ ਤਾਂ ਇਹ ਵੀ ਗੱਲ ਆ ਵੀ ਉਹ ਸਾਰਾ ਇਤਿਹਾਸ
ਦੇਖੋ, ਇੱਕ ਇੱਕ ਯਾਤਰਾ ਤੇ ਜਾਣਾ ਹੋਵੇ ਨਾ ਜੀ, ਫਿਰ ਅਸੀਂ ਮੱਥਾ ਟੇਕਦੇ ਅਰਦਾਸ ਕਰਦੇ ਆ ਕਿ ਮੈਂ ਕਿਤੇ ਯਾਤਰਾ ਤੇ ਚੱਲਿਆ, ਵਿਦੇਸ਼ ਚੱਲਿਆ, ਕਮਾਉਣ ਲਈ ਚੱਲਿਆ। ਉਹਨਾਂ ਨੇ ਕਿਸ ਚੀਜ਼ ਲਈ ਅਰਦਾਸ ਕੀਤੀ ਸੀ ਕਿ ਹੁਣ ਮੈਂ ਚੱਲਿਆ, ਮੈਂ ਹੁਣ ਵਾਪਸ ਹੀ ਨਹੀਂ ਆਉਣਾ। ਐਦਾਂ ਦੀ ਅਰਦਾਸ ਤੁਸੀਂ ਮੈਨੂੰ ਦੱਸੋ ਪੂਰੇ ਵਿਸ਼ਵ 'ਚ ਕਿਤੇ ਹੈ?
ਕਿ ਮੈਂ ਅੱਜ ਤੱਕ ਕੋਈ ਜਾਂ ਤੁਸੀਂ ਜਾਂ ਕੋਈ ਵੀ ਦੁਨੀਆ ਦੇ ਵਿੱਚ ਕੋਈ ਬੰਦਾ ਇਹ ਦੱਸ ਦੇਵੇ ਇਹਨਾਂ ਮਹਾਨ ਰੂਹਾਂ ਗੁਰੂਆਂ ਦੇ ਬਿਨਾਂ ਵੀ ਉਹ ਆਪਣੀ ਅਰਦਾਸ ਕਰਕੇ ਗਏ ਕਿ ਮੈਂ ਮਾਨਵਤਾ ਦੀ ਸੇਵਾ ਲਈ ਆਪਣਾ ਸ਼ੀਸ਼ ਬਲਿਦਾਨ ਕਰਨ ਲਈ ਚੱਲਿਆ। ਔਰ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੱਤ ਮਹੀਨੇ ਘੇਰਾ ਪਾ ਕੇ ਰੱਖਿਆ ਸੀ ਇਹਨਾਂ ਨੇ, ਮਈ ਮਹੀਨੇ ਤੋਂ ਕਿਲ੍ਹਾ ਆਨੰਦਗੜ੍ਹ ਦੀ ਘੇਰਾਬੰਦੀ ਕੀਤੀ ਸੀਗੀ। ਇੱਕ ਯੁੱਧ ਦੀ ਪੁਰਾਤਨ ਯੋਜਨਾ ਬੰਦੀ ਸੀਗੀ ਕਿ ਘੇਰਾ ਪਾ ਕੇ ਰਸਦਾ ਪਾਣੀਆਂ ਬੰਦ ਕਰ ਦਿਓ। ਦੇਖੋ ਕਿੰਨੀ ਮਾਨਵਤਾ ਤੇ ਗਿਰਿਆ ਵਾ ਕੰਮ ਹੈ। ਅੱਜ ਸਿੱਖ ਕੀ ਕਰ ਰਹੇ ਨੇ, ਅੱਜ ਮਾਨਵਤਾ ਦੇ ਪਿਆਰੇ ਕੀ ਕਰ ਰਹੇ ਨੇ, ਹਿੰਦੂ ਵੀ ਬਹੁਤ ਹੈਗੇ ਆ ਕਿ ਉਹ ਜਿੱਥੇ ਕਿਤੇ ਤਰਾਸਦੀ ਹੁੰਦੀ ਹੈ, ਕੋਈ ਦੇਸ਼ ਧੱਕਾ ਕਰਦਾ ਹੈ, ਉੱਥੇ ਜਾ ਕੇ ਲੰਗਰ ਲਾਉਂਦੇ ਆ। ਇਹਨਾਂ ਨੇ ਲੰਗਰ ਬੰਦ ਕੀਤੇ ਸੀਗੇ। ਜਦੋਂ ਤੜਕਸਾਰ ਦੋ ਵਜੇ ਕਿਲ੍ਹਾ ਛੱਡ ਕੇ ਸਾਰੇ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਰ ਟੁਕੜੀਆਂ ਦੇ ਵਿੱਚ ਚਲਾਏ ਸੀਗੇ, ਤਾਂ ਉੱਥੋਂ ਕਰੀਬ ਸੱਤ ਕਿਲੋਮੀਟਰ ਅੱਗੇ ਆ ਕੇ ਕੀਰਤਪੁਰ ਤੇ ਤਿੰਨ ਕਿਲੋਮੀਟਰ ਅੱਗੇ ਆ ਕੇ ਕਰੀਬ ਬੁੰਗਾ ਸਾਹਿਬ ਹੈ, ਉੱਥੇ ਸ਼ਾਹੀ ਟਿੱਬੀ ਸੀਗੀ। ਸ਼ਾਹੀ ਟਿੱਬੀ ਤੇ ਪਹਿਲਾ ਹੱਲਾ ਬੋਲਿਆ, ਉੱਥੇ ਸਿੰਘ ਸ਼ਹੀਦ ਹੋਏ। ਉਸ ਤੋਂ ਬਾਅਦ ਸ਼ਹੀਦਾਂ ਸ਼ਹਾਦਤਾਂ ਦੀ ਕੜੀ ਚੱਲਦੀ ਗਈ, ਚੱਲਦੀ ਗਈ, ਪਰ ਸ਼ਹਾਦਤਾਂ ਦੇਣ ਵਾਲਿਆਂ ਦੇ ਹੌਸਲੇ ਆ। ਮੇਰੇ ਨਾਲ ਨਾਵਲਕਾਰ ਹੈ ਸ਼ਮਸ਼ੇਰ ਸਿੰਘ ਡੁੰਮੇਵਾਲ ਜੀ, ਸ਼ਾਹੀ ਟਿੱਬੀ ਤੇ ਲੈ ਕੇ ਇੱਥੇ ਤੱਕ ਔਰ ਮਾਛੀਵਾੜੇ ਤੱਕ ਕੀ ਹੋਇਆ, ਇਹਨਾਂ ਨੇ ਆਪਣੀ ਕਲਮ 'ਚ ਵੀ ਪਰੋਇਆ ਹੈ, ਤੇ ਇਹ ਤੁਸੀਂ ਜ਼ਰੂਰ ਚਾਨਣਾ ਪਾ ਦਿਓ ਕਿਉਂਕਿ ਇਤਿਹਾਸਕ ਪੱਖ ਹੈ।
ਜ਼ਰੂਰ ਇਹ ਕਹਾਂਗਾ, ਜਿੱਥੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਤਿਹਾਸ ਨਾਲ ਜ਼ਰੂਰ ਜਾਣੂ ਕਰਾਓ। ਸ਼ਾਹੀ ਟਿੱਬੀ ਦੇ ਘੇਰਾ ਪੈਂਦਾ, ਉਹ ਬਾਬਾ ਉਦੇ ਸਿੰਘ ਜੀ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਜਿਹੜਾ ਉਹ ਪੂਰੀ ਤਰੀਕੇ ਨਾਲ ਫੌਜਾਂ ਦਾ ਜਿਹੜਾ ਟਾਕਰਾ ਕਰਦੇ ਆ। ਸਿੰਘਾਂ ਦੀ ਗਿਣਤੀ ਬਹੁਤ ਘੱਟ ਹੈ, ਪਿੱਛੇ ਲੱਖਾਂ ਦੀ ਫੌਜ ਹੈ, ਪਰ ਉਹ ਮੁਕਾਬਲਾ ਕਿਸ ਤਰੀਕੇ ਨਾਲ ਕੀਤਾ ਹੋਏਗਾ?
ਦੇਖੋ ਜੀ, ਜਦੋਂ ਗੁਰੂ ਜੀ ਅਨੰਦਪੁਰ ਸਾਹਿਬ ਤੋਂ ਚੱਲੇ ਸੀ, ਉਦੋਂ ਪੰਦਰਾਂ ਸੌ ਦੇ ਕਰੀਬ ਸੰਗਤ ਦੀ ਗਿਣਤੀ ਇਤਿਹਾਸਕ ਸਰੋਤ ਦੱਸਦੇ ਨੇ। ਗੁਰੂ ਜੀ ਨੇ ਕਾਫਲਾ ਤੋਰਨ ਤੋਂ ਪਹਿਲਾਂ ਚਾਰ ਛੋਟੇ ਜਥੇ, ਦੋ ਦੋ ਸੌ ਜਥੇ ਦੀ ਕਮਾਂਡ ਚਾਰ ਸਿੰਘਾਂ ਨੂੰ ਦੇ ਕੇ ਇਹ ਕਿਹਾ ਸੀ ਵੀ ਤੁਸੀਂ ਚਾਰੇ ਦਿਸ਼ਾਵਾਂ ਦੇ ਵਿੱਚ ਕਾਫਲਿਆਂ ਦੇ ਨਾਲ ਨਾਲ ਚੱਲਣਾ। ਇੱਕ ਜਿਹੜਾ ਭਾਈ ਊਦੇ ਸਿੰਘ ਨੂੰ ਕਾਫਲੇ ਦੀ ਕਮਾਂਡ ਦਿੱਤੀ ਸੀ, ਉਹ ਕਾਫਲਾ ਕਾਫਲਾ ਸੀਗਾ ਜਿਹੜਾ ਪਹਾੜ ਪਰਬਤਾਂ ਦੇ ਨਾਲ ਨਾਲ ਚੱਲ ਰਿਹਾ ਸੀਗਾ। ਇੱਕ ਕਾਫਲੇ ਦੀ ਕਮਾਂਡ ਸੀ ਭਾਈ ਜੈਤਾ ਜੀ ਕੋਲ ਤੇ ਬੀਬੀ ਭਿੱਖਾਂ ਕੋਲ, ਉਹ ਸਤਲੁਜ ਦੇ ਨਾਲ ਨਾਲ ਚੱਲ ਰਿਹਾ ਸੀ। ਅੱਗੇ ਸੀਗਾ ਭਾਈ ਬਚਿੱਤਰ ਸਿੰਘ ਜੀ ਤੇ ਬੈਕ ਸਾਈਡ ਤੇ ਜਿਹੜਾ ਕਾਫਲਾ ਸੀਗਾ ਉਹਦੀ ਅਗਵਾਈ ਸਾਹਿਬਜ਼ਾਦਾ ਅਜੀਤ ਸਿੰਘ ਤੇ ਭਾਈ ਬੁੱਢਾ ਸਿੰਘ ਕਰ ਰਹੇ ਸੀਗੇ। ਇਹ ਚਾਰ ਕਾਫਲੇ ਛੋਟੇ ਸੀ, ਦੋ ਦੋ ਢਾਈ ਢਾਈ ਸੌ ਸਿੰਘਾਂ ਦੇ, ਤੇ ਇਹਨਾਂ ਦੇ ਵਿਚਕਾਰ ਸਾਰੀ ਸੰਗਤ ਚੱਲ ਰਹੀ ਸੀ। ਜਿਹੜਾ ਪਹਿਲਾ ਹਮਲਾ ਸ਼ਾਹੀ ਟਿੱਬੀ ਤੇ ਹੋਇਆ, ਉਹਦੇ ਵਿੱਚ ਭਾਈ ਊਦੇ ਸਿੰਘ ਦੇ ਗਰੁੱਪ ਤੇ ਹੋਇਆ। ਉਹਦੇ 'ਚ ਭਾਈ ਊਦੇ ਸਿੰਘ ਤੇ ਜਿਹੜਾ ਜਾਨਲੇਵਾ ਹਮਲਾ ਕੀਤਾ, ਉਹ ਰਾਜੇ ਕੇਸਰੀ ਚੰਦ ਨੇ ਕੀਤਾ। ਭਾਈ ਊਦੇ ਸਿੰਘ ਨੇ ਰਾਜੇ ਅਜਮੇਰ ਚੰਦ ਨੇ ਨੇ ਕੀਤਾ, ਕਹਿਲੂਰੀਏ ਨੇ। ਉਹ ਤੋਂ ਪਹਿਲਾਂ ਜਦੋਂ ਮਸਤ ਹਾਥੀ ਨਾਲ ਪਹਾੜੀ ਜਾ ਰਾਜਿਆਂ ਦਾ ਯੁੱਧ ਹੋਇਆ ਸੀਗਾ, ਜਦੋਂ ਪਹਾੜੀ ਰਾਜਿਆਂ ਨੇ ਮਸਤ ਹਾਥੀ ਭੇਜਿਆ ਸੀ ਤੇ ਭਾਈ ਬਚਿੱਤਰ ਸਿੰਘ ਦਾ ਉਹਦੇ ਨਾਲ ਯੁੱਧ ਹੋਇਆ ਸੀ, ਉਦੋਂ ਭਾਈ ਊਦੇ ਸਿੰਘ ਨੇ ਰਾਜੇ ਕੇਸਰੀ ਚੰਦ ਦਾ ਸਿਰ ਜਿਹੜਾ ਕਲਮ ਕੀਤਾ ਸੀਗਾ। ਉਸੇ ਗੱਲ ਕਰਕੇ ਉਹ ਭਾਈ ਊਦੇ ਸਿੰਘ ਨਾਲ ਥੋੜੇ ਚਿੜੇ ਵੀ ਸੀਗੇ। ਇਸ ਕਰਕੇ ਭਾਈ ਊਦੇ ਸਿੰਘ ਦੀ ਸ਼ਹਾਦਤ ਹੋ ਜਾਂਦੀ ਹੈ ਉੱਥੇ, ਬੀਬੀ ਭਿੱਖਾ ਦੀ ਸ਼ਹਾਦਤ ਹੋ ਜਾਂਦੀ ਹੈ, ਭਾਈ ਜੀਵਨ ਸਿੰਘ ਦੀ ਸ਼ਹਾਦਤ ਹੋ ਜਾਂਦੀ ਹੈ, ਇਹ ਝੱਖੀਆਂ ਬੇਲੀਆਂ ਦੀ ਜੂਹ ਦੇ ਵਿੱਚ।
ਬੀਬੀ ਭੀਖਾ ਦੇ ਬਾਰੇ ਇਹ ਵੀ ਇਤਿਹਾਸ ਹੈ ਵੀ ਉਹ ਪਹਿਲੇ ਸ਼ਹੀਦ ਸਨ, ਔਰ ਔਰਤ ਪਹਿਲਾਂ
ਪਹਿਲੇ ਸਿੱਖ ਪਹਿਲੇ ਸ਼ਹੀਦ ਸੀਗੇ।
ਬੀਬੀ ਬੀਬੀ
ਵੈਸਾ ਸ਼ਹੀਦ ਤਾਂ ਇਸ ਦੌਰ ਦੇ ਵਿੱਚ ਬੀਬੀ ਅਨੂਪ ਕੌਰ, ਜਿਹੜੀ ਦਸਮ ਪਾਤਸ਼ਾਹ ਦੀ ਮੂੰਹ ਬੋਲੀ ਧੀ ਸੀਗੀ, ਉਹ ਵੀ ਜ਼ਖਮੀ ਹਾਲਤ ਦੇ ਵਿੱਚ ਇਸ ਸਰਸਾ ਦੇ ਕੰਢੇ ਤੜਫਦੀ ਪਈ ਸੀ।
ਇਹ ਤੁਸੀਂ ਨਵੀਂ ਬਾਬਾ ਜਿਹੜੀ ਹੈ ਗੁਰੂ ਸਾਹਿਬ ਦੀ ਮੂੰਹ ਬੋਲੀ ਧੀ, ਇਹ ਨਹੀਂ ਵੀ ਇੱਥੇ ਸਿਰਫ ਪੁੱਤਾਂ ਦਾ ਵਿਛੋੜਾ ਪਿਆ, ਇੱਥੇ ਧੀ ਦਾ ਵੀ ਵਿਛੋੜਾ ਆਇਆ।
ਸਾਹਿਬਜ਼ਾਦਿਆਂ ਨਾਲ ਭੈਣਾਂ ਵਾਂਗ ਵਰਤਦੀ ਸੀ ਉਹ, ਇਤਿਹਾਸਕ ਸਰੋਤ ਦੱਸ ਰਿਹਾ ਹੈ। ਅਨੂਪ ਕੌਰ ਜ਼ਖਮੀ ਹੋਈ ਇੱਥੇ ਪਈ ਸੀਗੀ। ਨਵਾਬ ਮਲੇਰਕੋਟਲਾ, ਉਹਦੀਆਂ ਫੌਜਾਂ ਬੀਬੀ ਅਨੂਪ ਕੌਰ ਨੂੰ ਇੱਥੋਂ ਚੱਕ ਕੇ ਜ਼ਖਮੀ ਹਾਲਤ 'ਚ ਮਲੇਰਕੋਟਲਾ ਲੈ ਗਈਆਂ। ਉਦੋਂ ਬਾਅਦ ਵਿੱਚੋਂ ਨਵਾਬ ਮਲੇਰਕੋਟਲਾ ਨੇ ਉਹਨੂੰ ਮਜਬੂਰ ਕੀਤਾ ਕਿ ਤੂੰ ਇਸਲਾਮ ਕਬੂਲ ਕਰ ਤੇ ਮੇਰੇ ਨਾਲ ਨਿਕਾਹ ਕਰਾ। ਹੁਣ ਅਨੂਪ ਕੌਰ ਨੇ ਇਹ ਪੱਖ ਸੋਚਿਆ ਵੀ ਜੇ ਮੈਂ ਇੱਥੇ ਬਗਾਵਤ ਕਰਦੀ ਐ ਤਾਂ ਹੋ ਸਕਦਾ ਮੇਰੇ ਨਾਲ ਕੋਈ ਇਹ ਮਤਲਬ ਜਾਤੀ ਜਾਂ ਮਤਲਬ ਵੱਡੇ ਤੋਂ ਵੱਡਾ ਜ਼ੁਲਮ ਮੇਰੇ ਤੇ ਢਾਹ ਸਕਦਾ। ਉਹਨੇ ਕੀ ਕੀਤਾ, ਇਸ ਗੱਲ ਤੇ ਕੋਈ ਹੰਕਾਰਾ ਨਹੀਂ ਭਰਿਆ ਤੇ ਉਹਦੀ ਗੋਲੀ ਨੂੰ ਆਪਣੇ ਨਾਲ ਗੰਢ ਲਿਆ। ਉਸ ਗੋਲੀ ਤੋਂ ਖੰਜਰ ਮੰਗਾਇਆ ਇੱਕ, ਉਹ ਖੰਜਰ ਆਪਣੇ ਖੋਹ ਕੇ ਉਹਨੇ ਆਪਣੀ ਜਾਨ ਦੇ ਦਿੱਤੀ। ਨਵਾਬ ਮਲੇਰਕੋਟਲੇ ਨੇ ਕੀ ਕੀਤਾ, ਆਪਣੇ ਮਹਿਲਾਂ ਦੇ ਪਿੱਛੇ ਉਹਨੂੰ ਦਫਨਾ ਦਿੱਤਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਫਤਿਹ ਕਰਕੇ ਆਏ ਤਾਂ ਉਹਦੀ ਲਾਸ਼ ਨੂੰ ਉੱਥੋਂ ਕੱਢਿਆ ਗਿਆ ਤੇ ਉਹਦਾ ਸੰਸਕਾਰ ਕੀਤਾ ਗਿਆ।
ਹੁਣ ਇੱਥੇ ਦੇ ਇਤਿਹਾਸ ਤੋਂ ਜਾਣੂ ਕਰਾਓ ਵੀ ਕਿਸ ਹਿਸਾਬ ਨਾਲ ਵੀ ਗੁਰੂ ਸਾਹਿਬ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਗੁਰੂ ਸਾਹਿਬ ਤੋਂ ਅਲੱਗ ਹੁੰਦੇ ਆ, ਛੋਟੇ ਫਰਜ਼ੰਦ ਅਲੱਗ ਹੁੰਦੇ ਆ। ਇੱਥੇ ਤੱਕ ਕਿ ਇਹ ਵੀ ਗੱਲਾਂ ਕਹੀਆਂ ਜਾਂਦੀਆਂ ਵੀ ਉਹ ਮਾਤਾ ਗੁਜਰੀ ਜੀ ਨੂੰ ਕਹਿੰਦੇ ਹੁੰਦੇ ਆ, ਜਦੋਂ ਅਸੀਂ ਆਪਣੇ ਬਾਪ ਨੂੰ ਮਿਲਾਂਗੇ ਨਾ, ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਾਂਗੇ ਤਾਂ ਉਹਨਾਂ ਤੋਂ ਨਾਰਾਜ਼ ਜ਼ਰੂਰ ਹੋਵਾਂਗੇ ਵੀ ਕਿੱਥੇ ਛੱਡ ਕੇ ਸਾਨੂੰ ਚਲੇ ਗਏ।
ਦੇਖੋ, ਇਸ ਤਰ੍ਹਾਂ ਦਾ ਮਤਲਬ ਜੋ ਬੱਚਿਆਂ ਦੀਆਂ ਉਮਰਾਂ ਸੀਗੀਆਂ, ਆਖਰ ਕਿਤੇ ਨਾ ਕਿਤੇ ਲਹੂ ਦੇ ਨਾਤਿਆਂ ਦਾ ਜਿਹੜਾ ਵਿਛੋੜੇ ਦਾ ਸਲ ਸੀਗਾ, ਉਹ ਤਾਂ ਕਿਤੇ ਨਾ ਕਿਤੇ ਹੁੰਦਾ ਹੀ ਹੈ। ਤੇ ਪਿਤਾ ਨਾਲੋਂ ਵਿਛੋੜਾ ਤੇ ਪਹਿਲਾਂ ਮਤਲਬ ਉਸ ਵੇਲੇ ਬਾਬਾ ਫਤਿਹ ਸਿੰਘ ਜੀ ਦੁੱਧ ਚੁੰਘਦੇ ਸੀਗੇ ਜਦੋਂ ਮਾਤਾ ਜੀਤੋ ਜੀ ਦੀ ਸਤਾਰਾਂ ਸੌ ਸੰਨ ਦੇ ਵਿੱਚ ਸ਼ਹਾਦਤ ਹੁੰਦੀ ਹੈ। ਤੁਸੀਂ ਇਹ ਹਿਸਾਬ ਲਾਓ ਉਸ ਤਰ੍ਹਾਂ ਕਿੰਨੀ ਉਮਰ ਹੋਏਗੀ।
ਨਗਰ ਕੀਰਤਨ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਸੀ, ਇਤਿਹਾਸ ਤੋਂ ਵੀ ਤੁਹਾਨੂੰ ਜ਼ਰੂਰ ਜਿਹੜਾ ਜਾਣੂ ਕਰਾਇਆ। ਮੇਰਾ ਇਹ ਮੋਟਿਵ ਸੀਗਾ ਵੀ ਸਿਰਫ ਤੁਹਾਨੂੰ ਤਸਵੀਰਾਂ ਨਾ ਦਿਖਾਈਆਂ ਜਾਣ, ਤਸਵੀਰਾਂ ਦੇ ਨਾਲ ਨਾਲ ਤੁਹਾਨੂੰ ਇਤਿਹਾਸ ਨਾਲ ਵੀ ਜ਼ਰੂਰ ਜਾਣੂ ਕਰਾਇਆ ਜਾਵੇ। ਤੇ ਉਹ ਤੁਸੀਂ ਮੈਨੂੰ ਲੱਗਦਾ ਜ਼ਰੂਰ ਜਾਣੂ ਹੋਏ ਹੋ ਵੀ ਕਿਸ ਹਿਸਾਬ ਨਾਲ ਗੁਰੂ ਸਾਹਿਬ ਦਾ ਪੂਰਾ ਦਾ ਪੂਰਾ ਪਰਿਵਾਰ ਇੱਥੇ ਵਿਛੜ ਜਾਂਦਾ, ਕਿੱਦਾਂ ਮਾਤਾ ਗੁਜਰੀ ਜਿਹੜੇ ਆ ਪੈਦਲ ਉਹ ਛੋਟੇ ਫਰਜ਼ੰਦਾਂ ਨੂੰ ਲੈ ਕੇ ਅਲੱਗ ਰਸਤੇ ਚਲੇ ਜਾਂਦੇ ਆ।
ਗੁਰੂ ਸਾਹਿਬ ਦੇ ਜਿਹੜੇ ਮਹਿਲ ਸਨ ਉਹ ਅਲੱਗ ਰਸਤੇ ਹੋ ਜਾਂਦੇ ਨੇ ਤੇ ਉਹ ਦਿੱਲੀ ਦੇ ਰਾਹਾਂ ਤੋਂ ਜਿਹੜੇ ਇੱਥੋਂ ਉਹ ਚਲੇ ਜਾਂਦੇ ਨੇ, ਰੋਪੜ ਤੋਂ ਦਿੱਲੀ ਦੇ ਰਾਹਾਂ ਤੱਕ ਚਲੇ ਜਾਂਦੇ ਆ। ਅਤੇ ਗੁਰੂ ਸਾਹਿਬ ਜਿਹੜੇ ਨੇ, ਗੁਰੂ ਸਾਹਿਬ ਦੇ ਜਿਹੜੇ ਵੱਡੇ ਫਰਜ਼ੰਦ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਉਹ ਗੁਰੂ ਸਾਹਿਬ ਦੇ ਨਾਲ ਹੁੰਦੇ ਆ। ਅਤੇ ਚਮਕੌਰ ਦੀ ਗੜੀ ਦੇ ਵਿੱਚ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜੀ ਆ ਉਹ ਸ਼ਹੀਦੀ ਉਹਨਾਂ ਨੇ ਪਾਈ ਸਨ ਪਾਈ ਸੀ ਤੇ ਕਿੱਦਾਂ ਸਵਾ ਲੱਖ ਨਾਲ ਇੱਕ ਇੱਕ ਜਿਹੜੇ ਆ ਉਹ ਸਿੰਘ ਉਹ ਲੜੇ ਸਨ, ਉਹ ਚਾਲੀ ਸਿੰਘ ਲੜੇ ਸਨ। ਅਤੇ ਇਹ ਵੀ ਵੱਡਾ ਇਤਿਹਾਸ ਹੈ ਤੇ ਇੱਥੋਂ ਹੀ ਇਤਿਹਾਸ ਜਿਹੜਾ ਉਹ ਫਤਿਹਗੜ੍ਹ ਸਾਹਿਬ ਨੂੰ ਵੀ ਜੁੜਦਾ। ਕੁੰਮਾ ਮਾਸ਼ਕੀ ਦੀ ਛੰਨ, ਉਸ ਤੋਂ ਬਾਅਦ ਗੰਗੂ ਦਾ ਘਰ, ਉਸ ਤੋਂ ਬਾਅਦ ਜਿਹੜਾ ਫਤਿਹਗੜ੍ਹ ਸਾਹਿਬ ਨੂੰ ਜੁੜਦਾ। ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀਆਂ ਪੇਸ਼ੀਆਂ ਹੋਈਆਂ ਤੇ ਕਿੰਨੇ ਤਸੀਹੇ ਉਹਨਾਂ ਨੂੰ ਦਿੱਤੇ ਗਏ। ਕਈ ਵਾਰੀ ਅਸੀਂ ਇਤਿਹਾਸਕਾਰ ਦੱਸਦੇ ਵੀ ਨੇ, ਪਰ ਉਹਨਾਂ ਦੇ ਤਸੀਹੇ ਜਿਹੜੇ ਉਹਨਾਂ ਨੂੰ ਦਿੱਤੇ ਗਏ ਉਹ ਕਈ ਵਾਰੀ ਨਹੀਂ ਅਸੀਂ ਧਿਆਨ ਦਿੰਦੇ, ਕਿੰਨੇ ਉਹਨਾਂ ਨੂੰ ਤਸੀਹੇ ਦਿੱਤੇ ਗਏ। ਤਸੀਹੇ ਦੇਣ ਤੋਂ ਬਾਅਦ ਵੀ ਉਹਨਾਂ ਨੂੰ ਇੱਕੋ ਗੱਲ ਕਹੀ ਜਾ ਰਹੀ ਸੀ, ਤੁਸੀਂ ਆਪਣਾ ਧਰਮ ਬਦਲ ਲਓ, ਅਸੀਂ ਤੁਹਾਨੂੰ ਮਾਰਨਾ ਨਹੀਂ ਚਾਹੁੰਦੇ, ਅਸੀਂ ਤੁਹਾਨੂੰ ਸ਼ਹੀਦ ਨਹੀਂ ਕਰਨਾ ਚਾਹੁੰਦੇ। ਪਰ ਉਹਨਾਂ ਨੇ ਈਨ ਨਹੀਂ ਮੰਨੀ। ਉਹਨਾਂ ਨੇ ਜਿਹੜੇ ਆ ਜ਼ੁਲਮ ਦੇ ਖਿਲਾਫ ਉਹ ਆਪਣੀ ਆਵਾਜ਼ ਜਿਹੜੀ ਆ ਉਹ ਉਹਨਾਂ ਨੇ ਚੱਕੀ। ਜੈਕਾਰਿਆਂ ਦੀ ਗੂੰਜ ਜਿਹੜੀ ਆ ਜਦੋਂ ਸੂਬੇ ਦੀ ਕਚਹਿਰੀ ਲੱਗਦੀ ਸੀ ਉਦੋਂ ਵੀ ਸਾਰਿਆਂ ਨੂੰ ਸੁਣਾਈ ਦਿੰਦੀ ਸੀ, ਤੇ ਜਦੋਂ ਨੀਹਾਂ ਜਿਹੜੀਆਂ ਨੀਹਾਂ ਦੇ ਵਿੱਚ ਉਹਨਾਂ ਨੂੰ ਚਿਣਵਾਇਆ ਜਾ ਰਿਹਾ ਸੀਗਾ ਉਦੋਂ ਵੀ ਸਾਰਿਆਂ ਨੂੰ ਜੈਕਾਰਿਆਂ ਦੀ ਗੂੰਜ ਜਿਹੜੀ ਆ ਉਹ ਸੁਣ ਰਹੀ ਸੀ। ਤੇ ਜੈਕਾਰਿਆਂ ਦੀ ਗੂੰਜ ਇੱਥੇ ਵੀ ਸੁਣਾਈ ਦੇ ਰਹੀ ਸੀ ਜਦੋਂ ਸਰਸਾ ਨਦੀ ਤੇ ਘੇਰਾ ਪੈਂਦਾ, ਫੌਜਾਂ ਘੇਰਾ ਪਾਉਂਦੀਆਂ ਨੇ, ਪਿੱਛੋਂ ਆਉਂਦੀਆਂ ਨੇ, ਤੇ ਉਦੋਂ ਵੀ ਕਿਸ ਹਿਸਾਬ ਨਾਲ ਇੱਥੇ ਉਹਨਾਂ ਦਾ ਮੁਕਾਬਲਾ ਕੀਤਾ ਗਿਆ ਅਤੇ ਸਰਸਾ ਨਦੀ ਨੂੰ ਪਾਰ ਜਿਹੜਾ ਕੀਤਾ ਗਿਆ। ਤੇ ਕਿੰਨੀ ਵੱਡੀ ਗੱਲ ਉਹਨਾਂ ਨੇ ਦੱਸੀ ਆ ਵੀ ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਵੀ ਉਸ ਤੋਂ ਬਾਅਦ ਕਦੇ ਵੀ ਸਰਸਾ ਨਦੀ ਦੇ ਵਿੱਚ ਇੰਨਾ ਉਫਾਨ ਨਹੀਂ ਆਇਆ, ਇੰਨੀ ਠੰਡ ਹੋਵੇ, ਮੀਂਹ ਵਰਦਾ ਹੋਵੇ। ਅੱਜ ਅਸੀਂ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ, ਪਰ ਉਹ ਦਿਨ ਜਿਹੜੇ ਆ ਜ਼ਰੂਰ ਸਾਨੂੰ ਯਾਦ ਕਰਨੇ ਚਾਹੀਦੇ ਆ। ਰੋਜ਼ ਸਾਨੂੰ ਉੱਠ ਕੇ ਇਹਨਾਂ ਦਿਨਾਂ ਦੇ ਵਿੱਚ, ਇਹ ਪੋਹ ਦੇ ਮਹੀਨਿਆਂ 'ਚ ਉਹਨੂੰ ਯਾਦ ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਸਿਰਫ ਪੋਹ ਦੇ ਮਹੀਨੇ ਨਹੀਂ, ਬਾਰਾਂ ਦੇ ਬਾਰਾਂ ਮਹੀਨੇ ਉਹਨਾਂ ਨੂੰ ਯਾਦ ਕਰਨਾ ਚਾਹੀਦਾ, ਹਰ ਦਿਨ ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਉਹਨਾਂ ਦੀ ਸ਼ਹੀਦੀ ਨੂੰ ਯਾਦ ਰੱਖਾਂਗੇ ਤਾਂ ਹੀ ਮੈਂ ਕਹਿੰਦਾ ਵੀ ਪੰਥ ਸਾਡਾ ਜਿਹੜਾ ਹੈ ਉਹ ਚੜ੍ਹਦੀ ਕਲਾ 'ਚ ਰਹੇਗਾ। ਸਾਰਿਆਂ ਨਾਲ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।